ਲੈ ਵੀ ਸੱਜਣੋ, 24-2500 ਕਿਲੋਮੀਟਰ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਆਪਾਂ ਆਂਧਰਾ ਪ੍ਰਦੇਸ਼ ਦੇ ABC ਸੀਮਨ ਬੈਂਕ ਤੇ ਪਹੁੰਚ ਗਏ ਹਾਂ। ਰਾਜੀਵ ਸਰਪੰਚ ਹੋਣਾ ਦੇ ਆਪਾਂ ਬੈਂਕ ਦੇ ਵਿੱਚ ਪਹੁੰਚ ਗਏ ਹਾਂ, ਸੀਮਨ ਬੈਂਕ ਦੇ ਵਿੱਚ ਪਹੁੰਚ ਗਏ ਹਾਂ। ਤੁਹਾਨੂੰ ਇਹ ਵੀਡੀਓ ਲੰਬੀ ਹੋ ਸਕਦੀ ਆ, ਪਰ ਜਾਣਕਾਰੀ ਵਾਲੀ ਵੀ ਆ ਤੇ ਨਸਲ ਸੁਧਾਰ ਕਰਨ ਵਾਲੀ ਵੀ ਆ। ਮੈਂ ਇੱਕ ਗੱਲ ਮੁੱਢ 'ਚ ਕਹਿ ਦਿੰਨਾ ਕਿ ਜਾਂ ਕਰੋੜ ਰੁਪਈਆ ਲਾ ਕੇ ਉਹ ਕੰਮ ਕੀਤਾ ਜਾ ਸਕਦਾ, ਜਾਂ 1000 ਰੁਪਈਆ ਲਾ ਕੇ ਉਹ ਕੰਮ ਕੀਤਾ ਜਾ ਸਕਦਾ। ਜਾਂ 10 ਸਾਲ ਕਮਾਈ ਕਰੋ, ਪੈਸੇ ਇਕੱਠੇ ਕਰੋ ਤੇ ਫਿਰ ਉਸ ਲੈਵਲ ਦਾ ਫਾਰਮ ਬਣਾ ਲਓ, ਤੇ ਜਾਂ ਤਾਂ 1000 ਰੁਪਈਏ ਦੇ ਸਟ੍ਰੋ ਵਰਤ ਲਓ ਤੇ ਉਹਦੇ ਲਈ 10 ਸਾਲ ਮਿਹਨਤ ਕਰੋ ਤੇ ਓਡਾ ਫਾਰਮ ਖੜਾ ਕਰ ਲਓ। ਤੁਹਾਡੇ ਲਈ ਦੋਨੇ ਆਪਸ਼ਨ ਖੁੱਲੇ ਆ। ਤੁਸੀਂ ਮਾਰਕੀਟ ਦੇ ਵਿੱਚੋਂ ਜਾ ਕੇ ਕਰੋੜਾਂ ਲਾ ਕੇ ਵੀ ਓਡਾ ਫਾਰਮ ਖੜਾ ਕਰ ਸਕਦੇ ਆ ਤੇ ਤੁਸੀਂ ਇਸ ਤਰ੍ਹਾਂ ਦੇ ਸਟ੍ਰੋ ਲੈ ਕੇ ਵੀ ਫਾਰਮ ਖੜਾ ਕਰ ਸਕਦੇ ਆ। ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਵਧੀਆ ਵਧੀਆ ਕੱਟੇ ਕੱਟੀਆਂ ਜਾਂ ਮੇਲਿਆਂ ਦੇ ਵਿੱਚ ਇਨਾਮ ਜਿੱਤਣ ਵਾਲੇ ਕੱਟੇ ਕੱਟੀਆਂ ਪੈਦਾ ਹੁੰਦੇ ਆ, ਉਹ ਕਿਸ ਤਰ੍ਹਾਂ ਪੈਦਾ ਹੁੰਦੇ ਆ। ਆਜੋ ਆਪਾਂ ਅੰਦਰ ਚੱਲਦੇ ਆ, ਕਿੰਨੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ, ਫਿਰ ਕਿਤੇ ਜਾ ਕੇ ਇੱਕ ਸਫਲ ਸੀਮਨ ਬੈਂਕ ਨਾਂ ਕਰਦੀ ਆ ਦੁਨੀਆ ਦੇ ਉੱਤੇ। ਆਜੋ ਚੱਲਦੇ ਆ। ਆਹ ਦੇਖੋ, ਸਭ ਤੋਂ ਪਹਿਲਾਂ ਐਂਟਰੀ ਗੇਟ ਆ, ਜਿੱਥੇ ਤੁਹਾਡੇ ਬੂਟਾਂ ਦਾ ਵੀ ਧਿਆਨ ਰੱਖਿਆ ਜਾਣਾ। ਇਹਦੇ ਵਿੱਚ ਸਪੰਜ ਹੈ, ਸਪੰਜ ਦੇ ਵਿੱਚ ਪਾਣੀ ਪਾਇਆ ਹੋਇਆ, ਤਾਂ ਤੁਹਾਡੇ ਸਭ ਤੋਂ ਪਹਿਲਾਂ ਬੂਟ ਆ ਜਿਹੜੇ ਉਹ ਸਾਫ਼ ਕਰ ਲਏ। ਉਸ ਤੋਂ ਗਾਂਹ ਆ ਜਾਓ, ਅੱਗੇ ਆ ਜਾਓ। ਅੱਗੇ ਆ ਕੇ ਤੁਹਾਡੇ ਹੱਥਾਂ ਨੂੰ ਸੈਨੀਟਾਈਜ਼ ਕਰਨਗੇ। ਤੇ ਆਮ ਬੰਦਾ ਮੇਰੇ ਵਰਗਾ ਇਹ ਸੋਚਦਾ ਕਿ ਸਾਰਾ ਪ੍ਰੋਸੈਸ ਆ ਜਿਹੜਾ ਉਹ ਫਾਲੋ ਹੋ ਗਿਆ। ਆ ਜਾਓ। ਤਾਂ ਉਸ ਤੋਂ ਬਾਅਦ ਤੁਸੀਂ ਇਹ ਸੀਮਨ ਬੈਂਕ ਦੇ ਵਿੱਚ ਐਂਟਰ ਹੋ ਗਿਆ, ਐਂਟਰੀ ਗੇਟ ਦੇ ਵਿੱਚ ਐਂਟਰ ਹੋ ਗਿਆ, ਤਾਂ ਉੱਥੇ ਤੁਹਾਨੂੰ ਇਹ ਫੇਰ ਸੋਡੇ ਨਾਲ 4% ਸੋਡਾ ਹੈ ਨਾ, ਇਹਦੇ ਨਾਲ ਹੱਥ ਧੋਣਗੇ। ਮਤਲਬ ਇਹਦੇ ਨਾਲ ਤੁਹਾਨੂੰ ਹੱਥ ਧੋਣ ਦਾ ਮਤਲਬ ਆ ਵੀ ਜਿਹੜੇ ਵੀ ਕੀਟਾਣੂ ਤੁਹਾਡੇ ਹੱਥਾਂ ਤੇ ਲੱਗੇ ਹੋਏ ਫਿਰ ਤਾਂ ਰਹਿ ਗਏ। ਫਿਰ ਆਪਾਂ ਹੱਥ ਤਾਂ ਸਾਫ਼ ਕਰ ਲਏ। ਹੱਥ ਸਾਫ਼ ਕਰਨ ਤੋਂ ਬਾਅਦ ਫਿਰ ਆਹ ਸਾਫ਼ ਕਰ ਲਏ ਇਹਦੇ ਨਾਲ। ਹੁਣ ਮੇਰੇ ਹੱਥ ਗਿੱਲੇ ਆ, ਇੱਕ ਮਿੰਟ, ਆ ਗਿਆ, ਆ ਗਿਆ। ਇਹਦੇ ਨਾਲ ਸੁਕਾ ਲਏ। ਸੁਕਾਉਣ ਤੋਂ ਬਾਅਦ ਫਿਰ ਤੁਸੀਂ ਦੇਖੋ ਵੀ ਇੱਥੇ ਆਪਾਂ ਨੂੰ ਫਿਰ ਇਹ ਸੈਨੀਟਾਈਜ਼ ਕਰਨਗੇ। ਸੈਨੀਟਾਈਜ਼ ਕਰਨ ਤੋਂ ਬਾਅਦ ਹੁਣ ਤੁਸੀਂ ਕਹੋਗੇ ਕਿ ਹੱਥ ਸੈਨੀਟਾਈਜ਼ ਕਰ ਲਏ, ਹੱਥਾਂ ਨਾਲ ਇਕੱਲੇ ਕੀਟਾਣੂ ਥੋੜ੍ਹਾ ਰਹਿ ਗਏ, ਤਾਂ ਫਿਰ ਤੁਹਾਨੂੰ ਇਹ ਏਅਰ ਸ਼ਾਵਰ ਦੇ ਵਿੱਚ ਦੀ ਲੰਘਾਉਣਗੇ। ਏਅਰ ਸ਼ਾਵਰ ਨਾਲ ਤੁਹਾਡੇ ਕੀ ਹੋਊਗਾ, ਸਾਰੇ ਸਰੀਰ ਦੇ ਵਿੱਚ ਏਅਰ ਆ ਜਿਹੜੀ ਉਹ ਗੁਜ਼ਰੂਗੀ, ਜਿਹਦੇ ਨਾਲ ਤੁਹਾਡੇ ਕੋਈ ਵੀ ਕੀਟਾਣੂ ਲੱਗਿਆ ਉਹ ਖਤਮ ਹੋ ਜਾਊਗਾ। ਤੇ ਇਦੋਂ ਗਾਂਹ ਵਾਲੀਆਂ ਜਿਹੜੀਆਂ ਸਾਰੀਆਂ ਨਿਰਦੇਸ਼ਨ ਆ ਨਾ, ਉਹ ਮੇਰਾ ਕੈਮਰਾਮੈਨ ਫਾਲੋ ਕਰੂਗਾ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ।
ਏਅਰ ਸ਼ਾਵਰ ਤੋਂ ਬਾਅਦ ਹਜੇ ਵੀ ਤੁਹਾਡੀ ਐਂਟਰੀ ਹੈ ਨਾ ਜਿਹੜੀ, ਉਹ ਸੈਂਸਿਟਿਵ ਏਰੀਏ ਦੇ ਵਿੱਚ ਹੋ ਨਹੀਂ ਸਕੀ। ਹਜੇ ਤੁਸੀਂ ਫੇਰ ਖੁੱਲੇ ਅਸਮਾਨ ਦੇ ਥੱਲੇ ਆ। ਤਾਂ ਉਸ ਤੋਂ ਬਾਅਦ ਤੁਹਾਨੂੰ ਆਪਾਂ ਲੈਬ ਦੇ ਵਿੱਚ ਲੈ ਕੇ ਚੱਲਦੇ ਆ, ਜਿੱਥੇ ਸਟ੍ਰੋ ਬਣਦੇ ਆ, ਜਿੱਥੇ ਟੈਸਟਿੰਗ ਹੁੰਦੀ ਆ। ਬਹੁਤ ਸਾਰੀ ਟੈਸਟਿੰਗ ਦੇ ਵਿੱਚ ਦੀ ਹੋ ਕੇ ਸੀਮਨ ਗੁਜ਼ਰਦਾ। ਕਿੰਨੇ ਤਰ੍ਹਾਂ ਦੀ ਟੈਸਟਿੰਗ ਹੁੰਦੀ ਆ, ਤਕਰੀਬਨ 4 ਤਰ੍ਹਾਂ ਦੀ ਟੈਸਟ, 4 ਵਾਰ ਸੀਮਨ ਟੈਸਟ ਹੁੰਦਾ। ਉਸ ਤੋਂ ਬਾਅਦ ਆਹ ਦੇਖੋ ਇਧਰਲੇ ਪਾਸੇ ਲੈਬੋਰਟਰੀ ਬਣੀ ਹੋਈ ਆ, ਜਿੱਥੇ ਕਲੈਕਸ਼ਨ ਕਰਨ ਤੋਂ ਬਾਅਦ ਸੀਮਨ ਆਉਂਦਾ, ਫਿਰ ਉਹਨੂੰ ਦੇਖਿਆ, ਪਰਖਿਆ, ਨਿਰਖਿਆ ਜਾਂਦਾ। ਫਿਰ ਉਸ ਤੋਂ ਬਾਅਦ ਆਪਾਂ ਜੋ ਇਹਦੇ ਅੰਦਰ ਵੀ ਚੱਲਦੇ ਆ, ਇਹਦੇ ਅੰਦਰ ਹਰੇਕ ਬੰਦੇ ਨੂੰ ਜਾਣ ਦੀ ਆਗਿਆ ਨਹੀਂ, ਪਰ ਹਾਂ ਤੁਹਾਨੂੰ ਦਿਖਾਉਣਾ ਤਾਂ ਆਪਾਂ ਪੂਰੇ ਜਿਹੜੇ ਹਿਸਾਬ ਨਾਲ ਇੱਥੇ ਸਿਸਟਮ ਚੱਲਦਾ ਸਾਰਾ ਵਿਖਾਵਾਂਗੇ ਕਿ ਕਿਵੇਂ ਇੱਥੇ ਜਿਹੜਾ ਤੁਹਾਡੇ ਘਰਾਂ ਦੇ ਵਿੱਚ ਨਸਲਾਂ ਪੈਦਾ ਹੁੰਦੀਆਂ, ਕਿੰਨਾ ਧਿਆਨ ਰੱਖਿਆ ਜਾਂਦਾ। ਆਜੋ ਆਪਾਂ ਐਂਟਰੀ ਕਰਦੇ ਹਾਂ। ਇੱਥੇ ਤੁਹਾਨੂੰ ਵੜਨ ਤੋਂ ਪਹਿਲਾਂ ਤੁਹਾਨੂੰ ਆਪਣੇ ਬੂਟ ਆ ਜਿਹੜੇ ਉਹ ਲਾਉਣੇ ਪੈਣਗੇ। ਬੂਟ ਤੁਸੀਂ ਲਾ ਦਿਓਗੇ, ਬੂਟ ਲਾ ਕੇ ਜਰਾਬਾਂ ਰੱਖ ਲਾਂਗੇ। ਵੀ ਬੂਟ ਉਤਾਰਤੇ ਆ ਤਾਂ ਆਪਾਂ ਸੀਮਨ ਪ੍ਰੋਸੈਸਿੰਗ ਲੈਬ ਦੇ ਅੰਦਰ ਐਂਟਰ ਕਰਨ ਲੱਗੇ ਆ। ਪਰ ਇਹਦੇ ਅੰਦਰ ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਇੱਥੇ ਇੱਧਰ ਜਾਣਾ ਪਊਗਾ ਨਾ ਬਾਈ, ਆਪਾਂ ਇੱਧਰ ਜਾਣਾ ਨਾ ਆਪਾਂ।
ਹਾਂਜੀ, ਇੱਧਰ ਚੇਂਜਿੰਗ ਰੂਮ ਹੈ।
ਅੱਛਾ, ਇੱਥੇ ਆਪਾਂ ਚੇਂਜ ਕਰਨਾ ਹਜੇ।
ਹਾਂ, ਚੇਂਜ ਕਰਨਾ।
ਮੈਂ, ਬਾਈ ਮਨਜਿੰਦਰ, ਸਾਡਾ ਕੈਮਰਾਮੈਨ, ਇਹ ਸਾਰੇ ਜਾਣੇ ਚੇਂਜ ਕਰਾਂਗੇ ਇੱਥੇ ਕੱਪੜੇ ਜਿਹੜੇ ਆਪਣੇ ਉੱਪਰ ਦੀ ਪਾਏ ਜਾਣਗੇ, ਵੀ ਜਿਹੜਾ ਸਾਡਾ ਕੀਟਾਣੂ ਆ ਸਾਡੇ ਸਰੀਰ ਨਾਲ ਕੋਈ ਲੱਗਿਆ ਹੋਇਆ
ਹਾਂਜੀ, ਸਭ ਕੁਝ ਉਹ ਕਰਿਆ ਜਾਏਗਾ।
ਕਵਰ ਹੋ ਜੇ। ਤੇ ਬਸ ਬਸ ਲੈ ਵੀ ਪੂਰੀ ਤਰ੍ਹਾਂ ਨਾਲ ਸਾਨੂੰ ਡਾਕਟਰ ਬਣਾਤਾ। ਹੁਣ ਇੱਥੇ ਆਪਾਂ ਲੈਬ ਦੇ ਵਿੱਚ ਐਂਟਰ ਹੋ ਗਏ ਹਾਂ। ਤੁਸੀਂ ਇਹ ਦੇਖੋ ਵੀ ਕਿੰਨੇ ਜਗ੍ਹਾ ਤੇ ਸਾਨੂੰ ਸੈਨੀਟਾਈਜ਼ ਕੀਤਾ ਗਿਆ। ਮਨਜਿੰਦਰ ਬਾਈ, ਪਹਿਲਾਂ ਤਾਂ ਮੈਨੂੰ ਉਹ ਦੱਸੋ ਇੰਨਾ ਇੰਨਾ ਪ੍ਰੀਕਾਸ਼ਨ ਕਾਹਤੋਂ ਆ? ਜਿਵੇਂ ਇੱਕ ਆਪਰੇਸ਼ਨ ਥੀਏਟਰ 'ਚ ਵੀ ਆਪਾਂ ਜਲਦੀ ਵੜ ਜਾਂਦੇ ਆ।
ਇਹ ਸਾਹਿਬ ਜੀ ਇੱਕ ਜਿਵੇਂ ਕਹਿ ਦਈਏ ਵੀ ਇੰਡੀਆ ਸਰਕਾਰ ਤੋਂ ਅਪਰੂਵਡ ਸੀਮਨ ਬੈਂਕ ਹੈ, A grade semen bank ਹੈ।
A grade
ਇਹ ਸਰਕਾਰ ਦੇ ਰੂਲ ਰੈਗੂਲੇਸ਼ਨ ਨੇ।
ਜੀ
ਜਿੰਨਾ ਇੱਕ ਆਪਰੇਸ਼ਨ ਕਰਦਿਆਂ ਸਾਵਧਾਨੀ ਹੋਣੀਆਂ ਚਾਹੀਦੀਆਂ। ਦੇਖੋ, ਆਪਾਂ ਇਹਨੂੰ ਇੱਕ ਸੀਮਨ ਨਹੀਂ ਮੰਨਦੇ, ਇੱਕ ਬੀਜ ਹੈ। ਇੱਥੇ ਬੀਜ ਤਿਆਰ ਹੁੰਦਾ ਤੇ ਬੀਜ 'ਚ ਕੋਈ ਵੀ ਪ੍ਰੋਬਲਮ ਆ ਗਈ ਤਾਂ ਉਹ ਸਭ ਅੱਗੇ ਆਉਣ ਵਾਲਾ ਨਾਸ਼ ਹੋ ਜਾਊਗਾ।
ਜੀ, ਕਿਸਾਨੀ ਦਾ ਭਵਿੱਖ ਹੈ, ਕਿਸਾਨੀ ਦਾ ਭਵਿੱਖ ਹੈ।
ਕਿਸਾਨੀ ਦਾ ਭਵਿੱਖ ਹੈ। ਹਾਂਜੀ,
ਤਾਂ ਸਭ ਤੋਂ ਪਹਿਲਾਂ ਸੈਂਪਲ ਆਉਂਦਾ ਕਿੱਥੇ ਹੈ ਜੀ?
ਸਭ ਤੋਂ ਪਹਿਲਾਂ ਸੈਂਪਲਿੰਗ ਉਧਰ ਆਉਂਦੀ ਹੈ।
ਜੀ, ਇਸ ਜਗ੍ਹਾ ਤੇ ਆ ਜਾਣੀ ਹੈ
ਇਹ ਜਗ੍ਹਾ ਤੁਸੀਂ ਸਾਹਮਣੇ ਅੱਗੇ ਦੇਖ ਰਹੇ ਹੋ, ਉਧਰ ਕਲੈਕਸ਼ਨ ਹੋ ਰਹੀ ਹੈ ਬੁੱਲਾਂ ਦੀ।
ਜੀ।
ਤਾਂ ਸਰ ਨਿਕਲੋ, ਜਿਵੇਂ ਆਹ ਸੈਂਪਲ ਉਧਰੋਂ ਆ ਗਿਆ ਇੱਕ, ਭੇਜ ਦਿਓ।
ਜੀ ਜੀ, ਉਧਰਲੇ ਪਾਸੇ ਉਹ ਸਾਹਮਣੇ ਉਧਰ ਕਲੈਕਸ਼ਨ ਹੁੰਦੀ ਆ, ਉਹ ਸਾਹਮਣੇ।
ਉਧਰ ਬੁੱਲ ਖੜੇ ਨੇ। ਹਾਂ, ਉਧਰ ਕਲੈਕਸ਼ਨ ਹੁੰਦੀ ਹੈ।
ਜੀ
ਆ ਤੁਸੀਂ ਦੇਖ ਰਹੇ ਹੋ ਜਿਵੇਂ ਸੂਰੀਆ ਬੁੱਲ ਦਾ ਕਲੈਕਸ਼ਨ ਆਇਆ ਉਧਰੋਂ, ਸੂਰੀਆ ਬੁੱਲ ਦਾ ਕਲੈਕਸ਼ਨ ਆ ਗਿਆ।
ਜੀ, ਸੂਰਿਆ ਬੁੱਲ ਦਾ ਕਲੈਕਸ਼ਨ ਆ ਗਿਆ ਜੀ।
ਉਸ ਤੋਂ ਬਾਅਦ ਇਹ ਸਾਰਾ ਪ੍ਰੋਸੈਸ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਕਰਨਾ, ਰੈਡੀ ਕਰਨਾ ਸੀਮਨ ਨੂੰ।
ਇਹ ਇੱਥੇ ਆ ਕੇ ਪਹਿਲਾਂ ਇਹਦੀ ਟੈਸਟਿੰਗ ਹੋਊਗੀ ਜੀ?
ਸਭ ਤੋਂ ਪਹਿਲਾਂ ਟੈਸਟਿੰਗ ਹੋ ਗਈ ਵੀ ਇਹਦੇ 'ਚ ਮੋਟਿਲਿਟੀ ਕਿੰਨੀ ਹੈ, ਠੀਕ ਹੈ ਜੀ, ਇਹਦੇ ਕੋਈ ਇਨਫੈਕਸ਼ਨ ਤਾਂ ਨਹੀਂ, ਕੋਈ ਪਸ ਤਾਂ ਨਹੀਂ, ਉਹ ਸਭ ਕੁਝ ਇੱਥੇ ਟੈਸਟਿੰਗ ਹੁੰਦੀ ਹੈ।
ਜੀ ਜੀ ਜੀ
ਔਰ ਜੋ ਤੁਸੀਂ ਇਹ ਸਾਰੀ ਮਸ਼ੀਨਰੀ ਦੇਖ ਰਹੇ ਹੋ, ਇਹ ਵਰਲਡ ਦੀ ਟੌਪ ਦੀ ਕੰਪਨੀ ਹੈ IMV, ਇਹ ਸਾਰੀ ਉਹਦੀ ਮਸ਼ੀਨਰੀ ਹੈ।
ਜੀ ਜੀ ਜੀ
ਇੱਥੇ ਕੋਈ ਵੀ ਮਸ਼ੀਨਰੀ ਦਾ ਕੰਪਰੋਮਾਈਜ਼ ਨਹੀਂ ਕੀਤਾ ਗਿਆ।
ਜੀ। ਤੇ ਇੱਥੇ ਹੋਊਗੀ ਟੈਸਟਿੰਗ।
ਤਾਂ ਇੱਥੇ ਟੈਸਟਿੰਗ ਹੋ ਗਈ ਸਾਰੀ।
ਟੈਸਟਿੰਗ ਹੋਣ ਤੋਂ ਬਾਅਦ ਉਦੋਂ ਅੱਗੇ ਪ੍ਰੋਸੈਸ ਹੋਊਗਾ, ਜੇ ਮੰਨ ਲਓ ਪਾਸ ਹੋ ਗਿਆ ਇਹ ਸੀਮਨ।
ਹਾਂ, ਪਾਸ ਹੋ ਗਿਆ ਬਈ ਕਿੰਨਾ ਸਪਰਮ ਕਿੰਨੇ ਆਇਆ, ਸੀਮਨ ਕਿੰਨਾ ਆਇਆ, ਉਹਦੀ ਮੋਟਿਲਿਟੀ ਕਿੰਨੀ ਹੈ, ਕੁਆਂਟੀਟੀ ਕਿੰਨੀ ਹੈ।
ਜੀ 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 ਜੀ।
ਉਸ ਤੋਂ ਬਾਅਦ ਡਿਲੂਸ਼ਨ ਬਣਾ ਕੇ ਇਹਨੂੰ ਰੈਡੀ ਕੀਤਾ ਜਾਂਦਾ ਅੱਗੇ ਭਰਨ ਵਾਸਤੇ।
ਆ ਤਾਂ ਉਹ ਇਹਨਾਂ ਮਸ਼ੀਨਾਂ 'ਚ ਆ ਜਾਊਗਾ ਜੀ?
ਇਹਨਾਂ ਮਸ਼ੀਨਾਂ 'ਚ ਆ ਗਿਆ। ਆਹ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਇਸ ਵਕਤ ਲੇਟੈਸਟ ਜਿਹੜੀ ਲੇਟੈਸਟ ਟੈਕਨੋਲੋਜੀ ਹੈ ਸੀਮਨ ਦੇ ਵਿੱਚ ਜਿਹੜੀ ਮਸ਼ੀਨ ਹੈ ਉਹ ਇਹ ਆ।
ਜੀ ਜੀ ਜੀ
ਨੀਅਰ ਅਬਾਊਟ 56 ਤੋਂ ਲੈ ਕੇ 60 ਲੱਖ ਕੀਮਤ ਇਸ ਮਸ਼ੀਨ ਦੀ।
ਜੀ
ਮਸ਼ੀਨ ਇਹਨਾਂ ਕੋਲ ਪਹਿਲੀ ਵੀ ਹੈਗੀ ਸੀ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਅਪਡੇਟ ਹੋਣ ਵਾਸਤੇ ਇਹ ਮਸ਼ੀਨਾਂ ਲਿਆਂਦੀ।
ਜੀ। ਇੱਕ ਜੀ ਉਹਦੇ 'ਚ ਇੱਕ ਪਾਈਪ ਲੱਗੀ ਹੈ, ਇਹਦੇ 'ਚ ਚਾਰ ਪਾਈਪਾਂ ਲੱਗੀਆਂ,
ਉਹਦੇ 'ਚ ਸਿੰਗਲ ਸੀਮਨ ਸਟਾਰਟ ਹੁੰਦਾ ਸੀਗਾ, ਬਣਦਾ ਸੀਗਾ।
ਇਹਦੇ ਚਾਰ ਬਣਦੇ ਆ
ਇਹਦੇ 'ਚ ਚਾਰ ਬਣਦੇ ਆ। ਇਹ ਮਸ਼ੀਨ ਦੀ ਟੈਕਨੋਲੋਜੀ ਇਹ ਆ ਵੀ ਇਹਦੇ 'ਚ ਇੱਕ ਸੀਮਨ ਵੀ ਬਣ ਜਾਂਦਾ, ਦੋ ਵੀ ਬਣ ਜਾਂਦਾ, ਚਾਰ ਵੀ ਇਕੱਠੇ ਪੈਕ ਹੋ ਜਾਂਦੇ ਆ।
ਜੀ, ਚਾਰ ਵੀ ਪੈਕ ਹੋ ਜਾਂਦੇ ਆ।
ਹਾਂ,
ਇਹ ਸਟ੍ਰਾਅ ਤੇ ਕੁਝ ਲਿਖਿਆ ਨਹੀਂ ਹੋਇਆ, ਜਿਵੇਂ ਉਹ ਸਟ੍ਰਾਅ ਦੇ ਉੱਤੇ ਲਿਖਦੇ ਹੁੰਦੇ ਆ।
ਇਹ ਸਟਾਰਟਿੰਗ ਵਾਲਾ ਪ੍ਰੋਡਕਟ, ਇਹਦੇ 'ਚ ਸਿਰਫ ਸਟਰਾ ਪਾਵਾਂਗੇ ਔਰ ਉਸ ਤੋਂ ਬਾਅਦ ਜਦੋਂ ਸਟਰਾ ਪੈ ਗਿਆ, ਉਸ ਤੋਂ ਬਾਅਦ ਇੱਧਰ ਆ ਜਾਊਗਾ ਪ੍ਰਿੰਟਿੰਗ ਵਾਸਤੇ।
ਜੀ ਜੀ। ਅੱਛਾ, ਜਿਹੜਾ ਉਹਦੇ ਉੱਪਰ ਲਿਖਿਆ ਹੁੰਦਾ ਵੀ ਕਿੰਨੀ ਤਰੀਕ ਨੂੰ ਸੀਮਨ ਲਿਆ ਗਿਆ, ਕਿੰਨੀ ਇਹਦੀ ਡੇਟ ਆ, ਕਿਹੜੇ ਬੁੱਲ ਦਾ, ਉਹਦਾ ਕੀ ਰਿਕਾਰਡ ਆ।
ਹਾਂ, ਹਾਂਜੀ, ਉਹ ਸਾਰਾ ਸੌਫਟਵੇਅਰ ਹੈ। ਜਦੋਂ ਬੁੱਲ ਦੀ ਕਲੈਕਸ਼ਨ ਤੋਂ ਲੈ ਕੇ ਬੁੱਲ ਦੀ ਪ੍ਰਿੰਟਿੰਗ ਤੱਕ ਉਹ ਸੌਫਟਵੇਅਰ ਸਾਰਾ ਚੱਲਣਾ ਹੈ।
ਜੀ ਜੀ
ਉਹਦੇ 'ਚ ਕੋਈ ਵੀ ਮੈਨੂਅਲ ਅਪਡੇਟ ਨਹੀਂ ਕਰ ਸਕਦੇ ਆਪਾਂ।
ਜੀ
ਜੋ ਵੀ ਪ੍ਰੋਸੈਸ ਉਹ ਸਾਰਾ ਸੌਫਟਵੇਅਰ ਹੀ ਹੈ। ਇਹ ਸਭ ਹੀ ਮਸ਼ੀਨਰੀ ਉਹੀ ਹੈ ਜੀ।
ਜੀ ਜੀ
ਇੱਥੇ ਪ੍ਰਿੰਟਿੰਗ ਹੋਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੋਸੈਸ ਹੈ ਜਿਹੜਾ ਪ੍ਰਿੰਟਿੰਗ ਤੋਂ ਬਾਅਦ ਫਿਰ ਇਹਨੂੰ ਫਰੀਜ਼ਿੰਗ ਦਾ ਆ ਜਾਂਦਾ, ਉਹ ਨਾਲ ਦੇ ਰੂਮ 'ਚ।
ਜੀ। ਅੱਗੇ ਚੱਲੀਏ, ਅੱਗੇ।
ਔਰ ਇਹ ਕਮਰੇ ਦੀ ਇਹ ਖਾਸੀਅਤ ਹੈ, ਆਪਾਂ ਕੱਲ੍ਹ ਵੀ ਐਂਟਰ ਹੋਏ ਸਾਂ, ਆਪਾਂ ਅੱਜ ਵੀ ਐਂਟਰ ਹੋਏ ਹਾਂ, ਵੀ ਜੋ ਪ੍ਰੋਸੈਸ ਐਂਟਰ ਹੁੰਦਾ ਉਵੇਂ ਹੀ ਰਹਿਣਾ।
ਜੀ ਜੀ
ਔਰ ਹਰੇਕ ਸ਼ਾਮ ਜਦੋਂ ਇਹ ਬਣ ਗਿਆ ਇੱਥੇ ਸੀਮਨ, ਤਾਂ ਸ਼ਾਮ ਨੂੰ ਇਹ ਸਾਰਾ ਸਟੇਰਲਾਈਜ਼ ਫਿਰ ਹੋਣਾ, ਜਿਹਨੂੰ ਆਪਾਂ ਫੋਮੀਗੇਸ਼ਨ ਕਹਿੰਦੇ ਆ।
ਜੀ ਜੀ
ਦੋ ਪ੍ਰੋਸੈਸ ਚੱਲਦੇ ਨੇ ਬਈ ਇੱਥੇ ਉਹ ਜਿਵੇਂ ਕਹਿੰਦੇ ਨੇ ਵੀ ਸੂਖਮ ਜੀਵਾਣੂ ਉਹ ਵੀ ਨਹੀਂ ਰਹਿਣ ਦੇਣਾ ਇਹਨਾਂ ਨੇ।
ਜੀ ਜੀ। ਆ ਮੈਂ ਨਾ ਤੁਹਾਨੂੰ ਦਿਖਾ ਦਿੰਦਾ ਵੀ ਅੱਜ ਮੈਨੂੰ ਪ੍ਰੀਤ ਸੋਹਣਾ ਬੜਾ ਲੱਗੀ ਜਾਂਦਾ, ਐਂ ਲੱਗਦਾ ਵੀ ਮੇਰਾ ਪੁੱਤ ਡਾਕਟਰ ਹੁੰਦਾ ਜਿਵੇਂ। ਲੈ ਪ੍ਰੀਤ ਪੂਰਾ ਡਾਕਟਰ ਬਣਿਆ ਫਿਰਦਾ ਓਏ, ਹੈਂ। ਆ ਮਨਜਿੰਦਰ ਭਾਈ ਆ ਗਈ ਸਪਰਮ ਦੀ ਐਕਟੀਵਿਟੀ ਆ ਗਈ ਜੀ ਵੀ
ਐਕਟੀਵਿਟੀ ਆ ਗਈ। ਇਹ ਕੁਆਲਿਟੀ ਇਸ ਤੋਂ ਹੀ ਪਤਾ ਲੱਗਣਾ ਵੀ ਸਪਰਮ ਨੇ ਗਾਂਹ ਕਿਵੇਂ ਬੱਚਾ ਪੈਦਾ ਕਰਨ ਦੇ ਵਿੱਚ ਕਿਵੇਂ ਮਦਦ ਕਰਨੀ ਹੈ, ਕੁਆਲਿਟੀ ਕਿਵੇਂ ਰਹਿਣੀ ਹੈ, ਰਿਜ਼ਲਟ ਕਿਵੇਂ ਆਉਣਾ, ਕੰਸੈਪਸ਼ਨ ਕਿਵੇਂ ਆਉਣੀ ਹੈ।
ਜੀ ਜੀ। ਤੇ ਕਿੰਨਾ ਤੇਜ਼, ਕਿੰਨਾ ਐਕਟਿਵ ਆ
ਐਕਟਿਵ ਹੈ ਸਭ ਕੁਝ, ਇਹ ਪ੍ਰੋਸੈਸ ਹੈ ਪੂਰਾ, ਉਸੇ ਪ੍ਰੋਸੈਸ ਦੇ ਥਰੂ ਹੀ ਸੀਮਨ ਤਿਆਰ ਹੋਣਾ ਆਪਣਾ ਸਾਰਾ।
ਜੀ। ਇਹ ਸਭ ਤੋਂ ਪਹਿਲੀ ਟੈਸਟਿੰਗ ਆ ਗਈ ਆ
ਸਭ ਤੋਂ ਪਹਿਲਾਂ ਸੀਮਨ ਤੋਂ ਬਾਅਦ ਪਹਿਲੀ ਟੈਸਟਿੰਗ ਇਹੀ ਹੈ।
ਜੀ।
ਹਾਂਜੀ,
ਤਾਂ ਅੱਗੇ ਇਹ ਪ੍ਰੋਸੈਸ ਹੋ ਕੇ ਸਟ੍ਰਾਅ ਬਣ ਜਾਣਗੇ, ਪਰ ਇਹ ਖਤਮ ਨਹੀਂ ਹੋਈ ਗੱਲ ਇੱਥੇ ਜੀ।
ਹਾਂ, ਸਟ੍ਰੋ ਬਣ ਜਾਣਾ। ਨਹੀਂ, ਹਜੇ ਖਤਮ ਨਹੀਂ ਹੋਈ ਜੀ, ਇਹ ਬਹੁਤ ਲੰਮਾ ਪ੍ਰੋਸੈਸ ਹੈ, ਤਕਰੀਬਨ ਮਹੀਨੇ ਡੇਢ ਦਾ ਪ੍ਰੋਸੈਸ ਹੈ। ਇੱਕ ਸੀਮਨ ਲੈਣ ਤੋਂ ਸੀਮਨ ਬਾਹਰ ਕੱਢਣ ਤੱਕ ਜਿਹੜਾ ਅਪਰੂਵਡ ਹੈ, ਜਿਹੜਾ ਜਿਵੇਂ ABC follow ਕਰਦੀ ਹੈ, 1 ਤੋਂ ਸਵਾ ਮਹੀਨੇ ਦਾ ਪ੍ਰੋਸੈਸ ਹੈ।
ਜੀ। ਮਤਲਬ ਤੁਹਾਡੇ ਡਿਸਟ੍ਰੀਬਿਊਟਰਾਂ ਤੱਕ, ਮਨਜਿੰਦਰ ਦਸ਼ਮੇਸ਼ ਡੈਰੀ ਤੱਕ ਪਹੁੰਚਣ ਲਈ ਇਹਨੂੰ 2 ਮਹੀਨੇ ਲੱਗ ਜਾਂਦੇ, 1.5 ਮਹੀਨਾ ਲੱਗ ਜਾਂਦਾ।
ਹਾਂਜੀ, 1.5 ਮਹੀਨਾ ਤਾਂ ਲੱਗਣਾ ਹੀ ਲੱਗਣਾ ਜੀ। ਉਸ ਦੇ ਵਿੱਚ ਚਾਰ ਕੁਆਲਿਟੀਆਂ ਨੇ ਚੈੱਕ ਹੋਣੀਆਂ ਜਿਹੜੀਆਂ।
ਜੀ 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 ਜੀ।
ਸੀਮਨ ਆਇਆ, ਚੈੱਕ ਹੋ ਗਿਆ, ਉਸ ਤੋਂ ਬਾਅਦ ਬਣਿਆ, ਫਰੀਜ਼ ਹੋਇਆ।
ਆ ਜਾਓ, ਆ ਜਾਓ, ਫਰੀਜ਼ ਵਾਲਾ ਵੀ ਦਿਖਾਉਂਦੇ ਆ ਯਾਰ, ਇੰਟਰਸਟਿੰਗ ਆ ਬਈ।
ਅੱਜ ਉਧਰ ਚੱਲਦੇ ਹਾਂ ਆਪਾਂ। ਹਾਂ, ਫਰੀਜ਼ ਵਾਲਾ ਦਿਖਾਉਣੇ ਆ।
ਇੱਧਰ ਆ ਗਏ ਆਪਾਂ, ਫਰੀਜ਼ਿੰਗ
ਹਾਂਜੀ, ਇਹ ਫਰੀਜ਼ਿੰਗ ਰੂਮ ਆ ਗਿਆ। ਉਸ ਤੋਂ ਅਗਲਾ ਪ੍ਰੋਸੈਸ ਜਿਹੜਾ ਜੀ।
ਫਰੀਜ਼ਿੰਗ ਰੂਮ ਆ ਗਿਆ।
ਹਾਂਜੀ,
ਤਾਂ ਫਰੀਜ਼ਿੰਗ ਦੇ ਵਿੱਚ ਉਧਰੋਂ ਇੱਕ ਮਾਰਕ ਹੋ ਕੇ ਸਟ੍ਰੋ ਕਿੱਥੇ ਆਉਂਦਾ?
ਆ ਜੋ 10 ਦਿਨ ਦਿਖਾਉਣੇ ਆ ਤੁਹਾਨੂੰ।
ਜੀ
ਤੁਸੀਂ ਆ ਨਾਲ ਦੀ ਲੈਬ ਦੇਖੀ ਜਿੱਥੇ ਸਾਰਾ ਪ੍ਰੋਸੈਸ ਸਟਾਰਟਿੰਗ ਤੋਂ ਚੱਲਿਆ।
ਜੀ।
ਹੁਣ ਆਹ ਖਿੜਕੀ ਹੈ, ਇਸ ਦੇ ਥਰੂ ਸੀਮਨ ਇੱਧਰ ਆ ਜਾਣਾ।
ਅੱਛਾ, ਜਿਹੜਾ ਉੱਥੋਂ ਮਾਰਕ ਹੋ ਗਿਆ।
ਉਧਰ ਵਾਲਾ ਬੰਦਾ ਇੱਧਰ ਨਹੀਂ ਆਉਣਾ, ਉਹ ਉਧਰ ਹੀ ਕੰਮ ਕਰੂਗਾ।
ਜੀ, ਠੀਕ ਹੈ ਜੀ।
ਇੱਧਰ ਅਲੱਗ ਯੂਨਿਟ ਹੈ ਸਾਰੀ।
ਜੀ
ਉਸ ਤੋਂ ਬਾਅਦ ਜਿਹੜੀ ਆਹ ਮਸ਼ੀਨ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ, IMV company ਦੀ ਹੈ, ਫਰਾਂਸ ਦੀ ਕੰਪਨੀ ਹੈ ਜੋ ਲੀਡਿੰਗ ਪ੍ਰੋਡਕਟ ਬਣਾਉਂਦੇ ਨੇ ਸਿਰਫ ਸੀਮਨ ਦੇ ਵਿੱਚ ਹੀ।
ਜੀ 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 ਜੀ।
ਤਾਂ ਇੱਥੇ ਆ ਫਰੀਜ਼ਿੰਗ ਲੱਗ ਗਈ ਇਸ ਤਰ੍ਹਾਂ।
ਤਾਂ ਇੱਥੇ ਐਵੇਂ ਕੱਲਾ ਕੱਲਾ ਸੀਮਨ ਇੱਕ ਇੱਕ ਕਰਕੇ ਇਹਨਾਂ ਨੇ ਇਹਨੂੰ ਫਰੀਜ਼ਿੰਗ ਤੇ ਲਾਤਾ।
ਹਾਂਜੀ, ਹਾਂ, ਇੱਥੇ ਤਕਰੀਬਨ ਆ ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਬੋਲ ਦਾ ਇੱਕ ਰੈਕ 'ਚ ਲੱਗ ਗਿਆ।
ਜੀ ਜੀ,
ਇਹਨੂੰ ਉਹਨਾਂ 4 ਡਿਗਰੀ ਤੇ ਲਿਆਉਣਾ 3 ਘੰਟਿਆਂ ਦੇ ਵਿੱਚ, 3 ਘੰਟੇ ਦੇ ਵਿੱਚ 4 ਡਿਗਰੀ ਤੇ ਲਿਆਉ ਆਉਣਾ ਸੀਮਨ ਨੂੰ ਫਰੀਜ਼ਿੰਗ ਅਗਲੇ ਪ੍ਰੋਸੈਸ ਵਾਸਤੇ।
ਠੀਕ ਹੈ ਜੀ। ਜੀ ਜੀ ਜੀ। ਤਾਂ ਇਹਨੂੰ ਇਸ ਤੋਂ ਬਾਅਦ ਇਹ ਮਸ਼ੀਨ 'ਚ ਲੱਗ ਕੇ ਇੱਥੇ ਕਿੰਨਾ ਚਿਰ ਰਹਿਣਾ?
ਹਾਂਜੀ, 3 ਘੰਟੇ।
3 ਘੰਟੇ ਰਹਿਣਾ।
ਹਾਂ,
ਇੱਕ ਵਾਰੀ ਟੈਸਟਿੰਗ ਉੱਥੇ ਹੋ ਗਈ,
ਇੱਕ ਨਾ ਟੈਸਟਿੰਗ ਉੱਥੇ ਹੋ ਗਈ ਨਾ, ਟੈਸਟਿੰਗ ਹੋਣ ਤੋਂ ਬਾਅਦ ਫਿਰ ਅਗਲਾ ਪ੍ਰੋਸੈਸ ਚੱਲ ਪੈਣਾ।
ਆ ਇੱਥੇ ਆ ਗਿਆ, ਇੱਥੇ ਆ ਗਿਆ।
ਆ ਗਿਆ। ਉਸ ਤੋਂ ਬਾਅਦ ਇੱਥੇ ਫਰੀਜ਼ਿੰਗ ਵਾਸਤੇ ਲਾਤਾ।
ਜੀ
ਜਦੋਂ ਉਸ ਦਾ ਟੈਂਪਰੇਚਰ 4 ਡਿਗਰੀ ਤੇ ਆ ਗਿਆ 3 ਘੰਟਿਆਂ 'ਚ ਪੂਰਾ ਪ੍ਰੋਸੈਸ ਚੱਲਣਾ, ਟੈਕਨੋਲੋਜੀ ਹੈ ਜੋ ਵੀ।
ਜੀ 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 ਜੀ।
ਉਸ ਤੋਂ ਬਾਅਦ ਇਸ ਮਸ਼ੀਨ 'ਚ ਲੈ ਆਉਣਾ। ਇਹ ਉਸ ਤੋਂ ਡੀਪ ਫਰੀਜ਼ਿੰਗ ਵਾਸਤੇ ਆ।
ਪਹਿਲਾਂ 3 ਘੰਟੇ ਇਹ 'ਚ ਲਾਤਾ, ਫਿਰ ਉਸ ਤੋਂ ਬਾਅਦ ਇੱਧਰ ਆ ਗਿਆ।
ਇੱਧਰ ਆਤਾ, ਖੋਲ ਕੇ ਦਿਖਾ ਲਓ ਮਾੜਾ, ਓਪਨ ਕਰੋ ਥੋੜਾ ਸਾ।
ਜੀ ਜੀ ਜੀ। ਤੇ ਇਹਦੇ ਵਿੱਚ ਇਹਨਾਂ ਨੇ ਇਹਨੂੰ ਉਧਰੋਂ ਇੱਧਰ ਲੈ ਆਂਦਾ, ਇੱਥੇ ਆ ਗਿਆ ਜੀ।
ਹਾਂ, ਇਹਦੇ ਹਾਂ, ਇੱਥੇ ਥੱਲੇ ਨਾਈਟ੍ਰੋਜਨ ਚੱਲਣੀ ਹੈ ਜੋ ਪੂਰਾ ਪ੍ਰੋਸੈਸ ਹੈ ਮਸ਼ੀਨ ਦਾ।
ਜੀ ਜੀ।
ਇਸ ਤੋਂ ਫਿਰ ਉਸ ਤੋਂ ਨੀਚੇ ਲੈ ਕੇ ਜਾਣਾ ਹੈ, ਹੋਰ ਨੀਚੇ ਲੈ ਕੇ ਜਾਣਾ।
ਇਹਨੂੰ ਹੋਰ ਨੀਚੇ ਲੈ ਜਾਣਾ।
ਡਾਕਟਰ ਸਾਹਿਬ ਨੇ ਥੋੜਾ ਦੇਰ ਨਾਲ ਗੱਲਬਾਤ ਕਰ ਲਓ।
ਜੀ ਜੀ ਜੀ।
कितने टेम्परेचर पे लेके जाते हैं इसको?
वो 4 degrees to -146।
Okay,
ਇੱਥੋਂ 4 ਡਿਗਰੀ ਤੋਂ -46,
140।
146, -146।
ਇੱਕ -146 ਤੇ ਚਲੇ ਜਾਣਾ।
हाँ, इन्हें चले जाना।
जी भैया, उसके बाद ये कितने दिन रहता है?
इसमें वो 4 डिग्री 3 घंटा बाद में इधर लगा दिया, इधर लगा दिया, 4 degrees to -140 degrees में इधर ही है।
इधर रखते हैं।
हाँ,
कितने दिन रखते हैं, कितने घंटे रखते हैं?
कितने टाइम में?
जस्ट 7 मिनट्स में। This is program, IME वाला प्रोग्राम।
सिर्फ 7 मिनट है।
जी, 7 मिनट में।
7 मिनट में +4 to -146 आएगा इधर।
हाँ जी,
जी, उसके बाद इस जी
इसके बाद में इधर इधर लगा दिया, इधर में वो पूरा स्ट्रॉ से लिक्विड नाइट्रोजन में डिप करेगा।
डिप करेगा।
हाँ,
जी, और कितनी देर रहेगा?
इसमें -196।
196 में चला जाएगा,
196
हाँ
-196 में चला जाएगा।
हाँ,
चला जाएगा।
और इसमें कितने दिन रहेगा?
इसमें लगाने के बाद में इस वो पूरा 100 साल इसलिए लिक्विड नाइट्रोजन डिप में छोड़ गए।
जी, लगाने तक। उसके बाद
हाँ, लगाने तक। फिर
ਜੀ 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 ਜੀ
ਜਦੋਂ ਇੱਥੇ ਫਰੀਜ਼ ਕਰਤਾ, ਉਹਦਾ ਪ੍ਰੋਸੈਸ ਪੂਰਾ ਹੋ ਗਿਆ, ਲੇਕਿਨ ਉਹ ਹਜੇ ਵੀ ਆਪਣੇ ਡਿਸਟ੍ਰੀਬਿਊਟਰ ਵਾਸਤੇ ਨਹੀਂ ਜਾਣਾ।
ਜੀ। ਜੀ ਜੀ।
ਜਦੋਂ ਇੱਥੇ ਆ ਗਿਆ, ਉਸ ਤੋਂ ਬਾਅਦ ਟੈਸਟਿੰਗ ਫਿਰ ਹੋਣੀ ਹੈ।
ਫਿਰ ਇਹਨਾਂ ਦੇ ਵਿੱਚੋਂ ਸਟ੍ਰਾਅ ਚੁਣੇ ਜਾਣਗੇ, ਫਿਰ ਉਹਨਾਂ ਦੀ ਟੈਸਟਿੰਗ ਕੀਤੀ ਜਾਊਗੀ।
ਚੁਣੇ ਜਾਣਗੇ, ਹਾਂ, ਆਫਟਰ 24 ਆਵਰਸ।
ਜੀ।
ਦੋ ਵਾਰੀ ਟੈਸਟਿੰਗ ਹੋ ਗਈ ਜੀ।
ਜੀ।
ਉਸ ਤੋਂ ਬਾਅਦ ਇਹਨੂੰ ਇੱਕ ਮਹੀਨਾ ਜਿਹੜਾ ਰੂਲ ਰੈਗੂਲੇਸ਼ਨ ਹੈ, ਕੁਆਰੰਟਾਈਨ ਕਰਨਾ ਹੈ ਵੀ ਸੀਮਨ ਇੱਕ ਮਹੀਨੇ ਬਾਅਦ ਉਹਦੇ 'ਚ ਕਿੰਨੀ ਮੋਟਿਲਿਟੀ ਰਹਿੰਦੀ ਹੈ, ਕਿੰਨਾ ਐਕਟੀਵੇਟ ਰਹਿੰਦਾ।
ਜੀ। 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 ਜੀ।
ਇੱਕ ਮਹੀਨੇ ਬਾਅਦ ਫਿਰ ਚੈੱਕ ਹੋਣਾ, ਉਹ ਕੁਆਰੰਟਾਈਨ ਪੀਰੀਅਡ ਬੋਲਦੇ ਨੇ। ਉਹਦੇ 'ਚ ਇਹ ਸੀਮਨ ਤੁਸੀਂ ਬਹੁਤ ਵੇਖਿਆ ਹੋਣਾ ਵੀ ਕਈ ਆਪਣੇ ਫਾਰਮਰ ਨੇ, ਇੱਕ ਨੌਲੇਜ ਦੀ ਗੱਲ ਹੈ, ਮੈਂ ਆਪਣੇ ਫਾਰਮਰ ਨੂੰ ਤੁਹਾਡੇ ਤੋਂ ਦੱਸਣਾ ਚਾਹੁੰਦਾ।
ਜੀ। ਜੀ।
ਫਾਰਮਰ ਸਾਨੂੰ ਕਾਲ ਕਰਦੇ, ਯਾਰ ਸੀਮਨ ਦੇ ਉੱਤੇ ਜਿਹੜੀ ਡੇਟ ਹੈ ਉਹ 2022 ਹੈ, 2023 ਹੈ, 2024, ਸਾਨੂੰ ਤਾਂ ਇਹ ਫਰੈਸ਼ ਸੀਮਨ ਚਾਹੀਦਾ, ਭਲਾ ਕੱਲ੍ਹ ਦਾ ਬਣਿਆ ਹੋਵੇ।
ਜੀ। ਜੀ।
ਉਹ ਸਹੀ ਤਰੀਕਾ ਨਹੀਂਗਾ।
ਅੱਛਾ ਜੀ।
ਜਿਹੜਾ ਸੀਮਨ ਦੀ ਲਾਈਫ ਹੈ ਨਾ, ਇਹਦੇ ਵਿੱਚ ਪਿਆ ਰਵੇ 100 ਸਾਲ, ਕੁਝ ਨਹੀਂ ਹੋਣਾ।
ਜੀ। ਜੀ।
ਜਿਹੜਾ ਫਰੈਸ਼ ਸੀਮਨ ਕਹਿੰਦੇ ਆ, ਉਹ ਬਣਦਾ ਆਮ ਲੈਬਾਂ ਦੇ ਵਿੱਚ, ਜਿਹੜੀਆਂ ਗਵਰਨਮੈਂਟ ਤੋਂ ਅਪਰੂਵਡ ਨਹੀਂ ਹੁੰਦੀਆਂ। ਉਹਨਾਂ ਤਾਂ ਅੱਜ ਬਣਿਆ, ਕੱਲ੍ਹ ਨੂੰ ਫਾਰਮਰ ਨੂੰ ਦਿੱਤਾ।
ਉਹ ਟੈਸਟਿੰਗ ਪ੍ਰੋਸੈਸ ਚੋਂ ਗੁਜ਼ਰਿਆ ਨਹੀਂ।
ਨਾ ਜੀ ਨਾ, ਉਹ ਤਾਂ ਸਿੱਧਾ ਇੱਕ ਝਟਕਾ ਕੰਮ ਕਹਿ ਦਈਏ ਆਪਾਂ।
ਤਾਂ ਉਹ ਤਿੰਨ ਟੈਸਟ ਹੋ ਗਏ ਜੀ।
ਹਾਂ, ਤਿੰਨ ਟੈਸਟ ਹੋ ਗਏ, ਹਾਂ, ਦੋ ਹੋ ਗਏ ਆਫਟਰ 24 ਆਵਰਸ।
ਜੀ। ਦੋ ਹੋ ਗਏ। ਜੀ।
ਫਿਰ ਇੱਕ ਮਹੀਨੇ ਬਾਅਦ ਇਸ ਸੀਮਨ ਨੂੰ ਫਰੀਜ਼ ਕਰਦੇ ਹਾਂ, ਜਿਵੇਂ ਆਹ ਢੋਲ ਨੇ ਜਾਂ ਇਹਨਾਂ ਦੇ ਵੱਡੇ ਟੈਂਕ ਨੇ, ਤੁਹਾਨੂੰ ਉਹ ਵੀ ਦਿਖਾਵਾਂਗਾ, ਉਹਦੇ ਵਿੱਚ ਆ ਜਾਣਾ।
ਜੀ। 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 ਫਿਰ
ਇਹਦੇ ਦੇ ਵਿੱਚ ਇੱਕ ਮਹੀਨਾ ਰੱਖਣਾ ਇਹਨਾਂ।
ਅੱਛਾ, ਫਿਰ ਇਹਨਾਂ ਕੋਲ ਹੀ ਪਿਆ ਰਹਿਣਾ ਇੱਕ ਮਹੀਨਾ।
ਇੱਕ ਮਹੀਨਾ ਇਹਨਾਂ ਕੋਲ ਹੀ ਪਿਆ ਰਹਿਣਾ।
ਜੀ।
ਮੰਨ ਲਓ ਦਸ਼ਮੇਸ਼ ਡੇਅਰੀ Manjinder Singh ਨੇ ਆਰਡਰ ਪਾਤਾ ਇਹਨਾਂ ਨੂੰ ਵੀ ਸਾਨੂੰ ਆਹ ਬੁੱਲ ਦਾ ਸੀਮਨ ਚਾਹੀਦਾ, ਤਾਂ ਜੇ ਉਹ ਅਵੇਲੇਬਲ ਹੋਊਗਾ ਕੁਆਰੰਟਾਈਨ ਪੀਰੀਅਡ ਤੋਂ ਬਾਅਦ ਸਾਨੂੰ ਮਿਲੇਗਾ, ਪਹਿਲਾਂ ਨਹੀਂ ਮਿਲਣਾ।
ਜੀ। ਜੀ।
ਚਾਹੇ ਇਹ ਜਿੰਨਾ ਮਰਜ਼ੀ ਕਾਲ ਕਰ ਲਈ, ਜਿੰਨਾ ਮਰਜ਼ੀ ਜ਼ੋਰ ਪਾ ਲਈਏ, ਉਹ ਸਾਨੂੰ ਕੋਲ ਨਹੀਂ ਆਉਣਾ।
ਜੀ, ਇਹਨਾਂ ਨੇ ਦੇਣਾ ਨਹੀਂ।
ਕੁਆਰੰਟਾਈਨ ਤੋਂ ਬਾਅਦ ਇੱਕ ਮਹੀਨੇ ਬਾਅਦ ਫਿਰ ਟੈਸਟਿੰਗ ਹੋਣੀ ਹੈ ਤੀਜੀ ਵਾਰ, ਵੀ ਉਹਨੂੰ ਸੀਮਨ 'ਚ ਕਿੰਨੀ ਮੋਟਿਲਿਟੀ ਹੈ, ਉਹ ਬੈਚ ਕਲੀਅਰ ਹੁੰਦਾ ਕਿ ਨਹੀਂ ਹੁੰਦਾ।
ਅੱਛਾ ਜੀ। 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 ਜੀ।
ਔਰ ABC Rajiv sarpanch ਦੀ ਇਹੀ ਖਾਸੀਅਤ ਹੈ, ਅਗਰ ਉਹ ਸੈਟੀਸਫਾਈਡ ਨਹੀਂਗਾ ਤਾਂ ਉਹ ਆਪਾਂ ਨੂੰ ਉਹ ਚੀਜ਼ ਨਹੀਂ ਦੇਵੇਗਾ, ਜਵਾਬ ਦੇ ਦੂਗਾ।
ਜੀ। ਜਵਾਬ ਦੇ ਦੂਗਾ।
ਇਹਦੀ ਇੱਕ ਉਦਾਹਰਨ ਵੀ ਤੁਹਾਨੂੰ ਮੈਂ ਅੱਗੇ ਆਉਣ ਵਾਲੇ ਸਮੇਂ 'ਚ ਦੇਵਾਂਗਾ, ਇੱਕ ਬੁੱਲ ਸਾਡਾ, ਉਹਦੀ ਉਦਾਹਰਨ ਦੇਵਾਂਗਾ ਤੁਹਾਨੂੰ ਮੈਂ।
ਜੀ। ਜੀ। ਜੀ।
ਇੱਕ ਮਹੀਨੇ ਬਾਅਦ ਜਦੋਂ ਉਹਦੀ ਟੈਸਟਿੰਗ ਹੋ ਗਈ, ਕਲੀਅਰ ਹੋ ਗਿਆ ਵੀ ਇਹਦੀ ਮੋਟਿਲਿਟੀ ਇੰਨੀ ਹੈ, ਵੀ ਇਹ ਜੋ ਮੇਰੀ ਕੁਆਲਿਟੀ ਜੋ ਰਾਜੀਵ ਸਰਪੰਚ ਚਾਹੁੰਦਾ ਵੀ ਮੈਂ ਸੈਟੀਸਫਾਈਡ ਹਾਂ, ਉਸ ਤੋਂ ਬਾਅਦ ਸਾਡੇ ਤੱਕ ਪਹੁੰਚੇਗਾ।
ਜੀ। ਉਸ ਤੋਂ ਬਾਅਦ ਪਹੁੰਚੂਗਾ।
ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਉਣਾ ਹੈ, ਮੰਨ ਲਓ ਇੱਥੇ ਕੁਆਰੰਟਾਈਨ ਹੈ, ਸੀਮਨ ਫਿਰ ਗਿਆ, ਸਾਡੇ ਆਉਣ ਤੋਂ ਪਹਿਲਾਂ ਵੀ ਜਦੋਂ ਮੈਂ Manjinder Singh ਦਸ਼ਮੇਸ਼ ਨੇ ਆਰਡਰ ਪਾਤਾ ਵੀ ਸਰ ਮੈਨੂੰ ਇਸ ਬੁੱਲ ਦੇ ਇੰਨੇ ਇੰਨੇ ਸੀਮਨ ਚਾਹੀਦੇ ਆ, ਉਸ ਬੁੱਲ ਦੀ ਗੋਬਲੇਟ ਚੋਂ ਇੱਕ ਸੀਮਨ ਫਿਰ ਕੱਢ ਕੇ ਉਸ ਬੈਚ ਦਾ ਚੈੱਕ ਕਰਕੇ ਚੌਥੀ ਟੈਸਟਿੰਗ।
ਜੀ। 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 ਫਿਰ ਚੌਥੀ ਟੈਸਟਿੰਗ ਹੋਊਗੀ। ਠੀਕ ਹੈ ਜੀ।
ਸਾਨੂੰ ਕਈ ਡਾਕਟਰ ਵੀਰ ਵੀ ਸਵਾਲ ਕਰ ਦਿੰਦੇ, ਯਾਰ ਕਨਸੈਪਸ਼ਨ ਦਾ ਇਸ਼ੂ ਆਉਂਦਾ ਮੈਨੂੰ, ਉਹ ਆਉਂਦਾ, ਪਰ ਜਦੋਂ ਤੋਂ ਅਸੀਂ ABC ਨਾਲ ਜੁੜੇ ਹਾਂ, ਸਾਡਾ ਇਹ ਇਸ਼ੂ ਤਕਰੀਬਨ ਤਕਰੀਬਨ 98% ਹੱਲ ਹੋ ਗਿਆ, ਖਤਮ ਹੋ ਗਿਆ।
ਖਤਮ ਹੋ ਗਿਆ। ਆਜੋ ਥੋੜਾ ਜਿਹਾ ਆਪਾਂ ਬੁੱਲ ਵੀ ਦਿਖਾ ਦਈਏ, ਕਿਉਂਕਿ ਇੱਕ ਵਿਗਿਆਨਿਕ ਪੱਖ ਆਪਾਂ ਦਿਖਾਤਾ, ਇੱਕ ਦੂਸਰਾ ਪੱਖ ਕਿ ਜਿਹੜੇ ਦਾ ਇਹ ਬੁੱਲਾਂ ਦਾ ਸੀਮਨ ਆ, ਕਿ ਵਾਕਈ ਉਹ ਕੁਆਲਿਟੀ ਰੱਖਦੇ ਆ।
ਨਾ ਜੀ, ਹਾਂਜੀ ਹਾਂਜੀ, ਹਾਂ ਹਾਂਜੀ, ਵਾਕਈ ਕੁਆਲਿਟੀ ਰੱਖਦੇ ਹਾਂ।
ਆਜੋ ਉਹ ਵੀ ਦਿਖਾ ਦਿੰਦੇ ਹਾਂ।
ਹਾਂਜੀ,
ਹੁਣ ਆਪਾਂ ਨਾ ਬੁੱਲ ਵਾਲੇ ਪਾਸੇ ਚੱਲਦੇ ਹਾਂ, ਉਹ ਬੁੱਲਾਂ ਦੀ ਕੁਆਲਿਟੀ ਦਿਖਾਵਾਂਗੇ। ਤੇ ਜਿਹੜੇ ਇਹ ਕੱਪੜੇ ਸਾਨੂੰ ਪਹਿਨਾਏ ਗਏ ਸੀ, ਇਹ ਸਾਰੇ ਦੇ ਸਾਰੇ ਇਹਨਾਂ ਨੇ ਸਾਡੇ ਤੋਂ ਲਵਾਤੇ ਆ। ਉਸ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਵੀ ਬੁੱਲ ਵਾਲੇ ਪਾਸੇ ਜਦੋਂ ਆਪਾਂ ਨੂੰ ਲੈ ਕੇ ਜਾਂਦੇ ਆ, ਉਦੋਂ ਆਪਾਂ ਨੂੰ ਕੀ ਪ੍ਰੋਸੈਸ ਫਾਲੋ ਕਰਨਾ ਪੈਂਦਾ। ਆਜੋ ਚੱਲਦੇ ਹਾਂ। ਲੈ ਵੀ ਸੱਜਣੋ, ਇੱਧਰਲੇ ਪਾਸੇ ਬੁੱਲ ਆ, ਹੁਣ ਦੇਖਦੇ ਆਂ ਵੀ ਇਧਰਲੇ ਪਾਸੇ ਆਹ ਸਿਕਿਉਰਿਟੀ ਇੱਧਰ ਵੀ ਲੱਗੀ ਆ, ਸਿਕਿਉਰਿਟੀ ਇੱਧਰ ਵੀ ਟਾਈਟ ਆ, ਹਨਾ ਜੀ?
ਹਾਂਜੀ, ਸਾਰੀ ਇਧਰ ਐਂਟਰੀ ਅਲੱਗ ਹੈ। ਹਾਂਜੀ।
ਇੱਧਰ ਵੀ ਸਿਕਿਉਰਿਟੀ ਟਾਈਟ ਆ। ਇੱਥੋਂ ਆਪਾਂ ਐਂਟਰ ਹੋ ਗਏ ਆ। ਐਂਟਰ ਹੋਣ ਤੋਂ ਬਾਅਦ ਅੱਛਾ, ਇੱਧਰ ਵੀ ਕੋਈ ਫੋਲੋ ਕਰਨਾ ਪੈਣਾ ਰੂਲ
ਹਾਂਜੀ, ਇਸ ਪਾਸੇ ਆ ਜਾਓ, ਕਿਉਂਕਿ ਹਰੇਕ ਜਿਹੜੀ ਜਿੰਨੇ ਵੀ ਇਹਨਾਂ ਦੇ ਪਾਰਟ ਨੇ, ਸਾਰਿਆਂ ਦੀ ਸਿਕਿਉਰਿਟੀ ਅਲੱਗ-ਅਲੱਗ ਹੈ।
ਜੀ? ਅੱਛਾ, ਇੱਧਰ ਵੀ ਆਪਾਂ ਨੂੰ ਦੇਣਗੇ ਇਹ?
ਹਾਂ, ਜੋ ਰੂਲ ਰੈਗੂਲੇਸ਼ਨ ਨੇ ਉਹ ਸਾਰੇ ਫੋਲੋ ਕਰਨੇ ਪੈਂਦੇ ਆ।
ਅੱਛਾ, ਬੂਟ, ਉਹ ਕਹਿੰਦਾ ਬੂਟ ਲਾ ਦਿਓ।
ਹਾਂਜੀ, ਬੂਟ ਲਾ ਦਿਓ।
ਅੱਛਾ, ਇੱਧਰ ਵੀ ਸੇਮ ਉਹੀ ਕੰਮ ਚੱਲੂ। ਤੇ ਆਹ ਕੀ ਆ?
ਇਹ ਐਪਰਨ ਹੈ ਜਿਹੜਾ ਆਪਾਂ ਉੱਪਰੋਂ ਹੀ ਪਾਉਣਾ।
ਅੱਛਾ, ਜਿਹੜਾ ਉਹ ਆ, ਉਹ ਫਿਰ ਪਾਉਣਾ ਪਊਗਾ।
ਹਾਂਜੀ, ਪਾਉਣਾ ਪਊਗਾ।
ਜਿਹੜੇ ਇੱਥੇ ਵਰਕਰ ਕੰਮ ਕਰਦੇ ਆ ਉਹ ਅੰਦਰ ਹੀ ਆ, ਤਾਂ ਉਹਨਾਂ ਲਈ ਨਹੀਂ, ਜਦੋਂ ਤੁਸੀਂ ਬਾਹਰੋਂ ਆਉਂਦੇ ਆ ਤਾਂ ਤੁਸੀਂ ਬਾਹਰੋਂ ਕੋਈ ਵਾਇਰਸ ਨਾ ਲੈ ਆਓ, ਹੋਰ ਪਸ਼ੂਆਂ ਚੋਂ ਆਏ ਆ।
ਹਾਂ, ਅੰਦਰ ਹੀ ਹੈ। ਵਰਕਰਾਂ ਵਾਸਤੇ ਵੀ ਸ਼ਾਵਰ ਸਿਸਟਮ ਸਾਰਾ ਸੇਮ ਹੀ ਹੈ। ਜਦੋਂ ਐਂਟਰੀ ਹੋਣੀ ਸੁਬਾਹ, ਸਾਰਾ ਕੁਝ ਸੇਮ ਚੱਲਣਾ ਫਿਰ।
ਅੱਛਾ ਜੀ। ਜੀ, ਵੀ ਤੁਸੀਂ ਕੋਈ ਹੋਰ ਪਸ਼ੂਆਂ ਚੋਂ ਆਏ ਹੋਏ ਬੰਦੇ ਆ ਤਾਂ ਤੁਸੀਂ ਕੋਈ ਹੋਰ ਪਸ਼ੂਆਂ ਦੇ ਵਿੱਚੋਂ ਵਾਇਰਸ ਨਾ ਲਿਆਓ।
ਕੋਈ ਵਾਇਰਸ ਨਾ ਲਿਓ, ਕੋਈ ਇਨਫੈਕਸ਼ਨ ਨਾ ਲਿਓ, ਕਿਉਂਕਿ ਇੱਕ ਲੱਖਾਂ ਕਰੋੜਾਂ ਦੀ ਚੀਜ਼ ਹੈ। ਜੋ ਬਰੀਡਿੰਗ ਕਰਨ ਵਾਸਤੇ ਜੋ ਬੁੱਲ ਨੇ ਉਹ ਅਨਮੋਲ ਨੇ।
ਹੂੰ ਹੂੰ
ਆਪਾਂ ਲੋਕ ਤਾਂ ਕੀਮਤ ਲਾ ਦਿੰਦੇ ਨੇ, ਪਰ ਉਹ ਸੰਪਤੀ ਦੇਸ਼ ਦੀ ਹੈ, ਇੱਕ ਆਮ ਫਾਰਮਰ ਦੀ ਸੰਪਤੀ ਹੈ।
ਦੇਸ਼ ਦੀ ਸੰਪਤੀ ਆ ਉਹ, ਦੇਸ਼ ਦੀ ਜੀ। ਲੈ ਵੀ ਸੱਜਣੋ, ਪੂਰੇ ਰੂਲ ਐਂਡ ਰੈਗੂਲੇਸ਼ਨ ਫਾਲੋ ਕਰਨ ਤੋਂ ਬਾਅਦ ਅਸੀਂ ਬੁੱਲਾਂ ਵਾਲੇ ਪਾਸੇ ਨਿਕਲੇ ਆ। ਮੈਨੂੰ ਮਾੜੀ ਜਿਹੀ ਪ੍ਰੀਤ ਚੱਲਦੇ ਚੱਲਦੇ ਚ ਇੱਕ ਸਨੈਪਚੈਟ ਪਾ ਲੈਣ ਦੇ, ਮਾੜੀ ਜਿਹੀ ਸਨੈਪਚੈਟ ਪਾ ਲੈਣ ਦੇ। ਆਹ ਪ੍ਰੀਤ ਵੇਖੋ, ਪ੍ਰੀਤ ਡਾਕਟਰ ਲੱਗਦਾ ਓਏ। ਆਹੋ ਯਾਰ, ਆਹ ਦੇਖੋ ਯਾਰ, ਅਸੀਂ ਵੀ ਡਾਕਟਰ ਐ, ਅਸੀਂ ਵੀ ਡਾਕਟਰ ਹੁੰਦੇ ਸੀ ਕਿਤੇ। ਹੈਂ ਪ੍ਰੀਤ, ਸਨੈਪਚੈਟ ਪਾ ਦਈਏ ਬਾਈ।
ਪੂਰੀ ਡਾਕਟਰਾਂ ਦੀ ਫੀਲਿੰਗ ਆ ਜਾਂਦੀ ਹੈ।
ਹੈਂ ਹੂੰ ਹੂੰ ਚਲੋ ਆ ਜਾਓ, ਹੁਣ ਮੈਂ ਤੁਹਾਨੂੰ ਨਾ ਉਹ ਚੀਜ਼ ਦਿਖਾਉਣਾ। ਮੈਨੂੰ ਹੁਣ ਨਾ ਇੱਕ ਗੱਲ ਦੱਸੋ ਮਨਜਿੰਦਰ ਬਾਈ,
ਹਾਂਜੀ ਭਾਜੀ।
ਸੀਮਨ ਉਧਰ ਮੈਂ ਬਣਦਾ ਦੇਖ ਲਿਆ, ਉੱਥੇ ਅਸੀਂ ਵਿਗਿਆਨਕ ਪੂਰਾ ਜਿਹੜਾ ਪ੍ਰੀਕਾਸ਼ਨ ਆ ਜਾਂ ਸਰਕਾਰ ਦੀਆਂ ਦਿੱਤੀਆਂ ਹਦਾਇਤਾਂ ਉਹਨੂੰ ਫਾਲੋ ਕਰ ਲਿਆ, ਉਹਦੇ ਨਾਲ ਆਪਾਂ ਸੁਰੱਖਿਅਤ ਸੀਮਨ ਬਣਾ ਲਿਆ, ਪਰ ਉਹ ਕਿਸਾਨੀ ਨੂੰ ਅੱਗੇ ਲੈ ਕੇ ਜਾਊਗਾ ਉਹ ਇੱਕ ਅਲੱਗ ਵਿਸ਼ਾ,
ਹਾਂਜੀ ਸਰ, ਫੋਲੋ ਕਰਨ ਦੇ। ਹਾਂਜੀ, ਉਹ ਬਰੀਡ ਇੱਕ ਅਲੱਗ ਵਿਸ਼ਾ, ਜਿਹੜਾ ਉਹ ਪ੍ਰੋਟੋਕੋਲ ਹੈ, ਮਸ਼ੀਨਰੀ ਉਹ ਅਲੱਗ ਵਿਸ਼ਾ।
ਉਹ ਅਲੱਗ ਵਿਸ਼ਾ।
ਮਸ਼ੀਨਰੀ ਨੇ ਬਰੀਡ ਨਹੀਂ ਦੇਣੀ, ਉਹ ਤਾਂ ਸਿਰਫ ਇੱਕ ਉਹਨੂੰ ਦੇਣ ਦਾ ਤਰੀਕਾ ਹੈ ਵੀ ਆਪਾਂ ਜੋ ਚੀਜ਼ ਦੇ ਰਹੇ ਹਾਂ ਉਹ ਜੈਨੂਅਨ ਤੇ ਸਹੀ ਪਹੁੰਚੇ, ਜੋ ਉਹਦੇ ਟੈਕਨੋਲੋਜੀ ਹੈ ਉਹ ਯੂਜ਼ ਕਰਕੇ, ਕਿਉਂਕਿ ਫਾਰਮਰ ਨੇ ਪੈਸਾ ਲਾਉਣਾ ਭਾਜੀ।
ਹਾਂ ਜੀ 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 ਜੀ
ਜੇ ਮੰਨ ਲਓ ਉਹਦਾ ਰਿਜ਼ਲਟ ਹੀ ਨਾ ਮਿਲਿਆ ਫਾਰਮਰ ਨੂੰ ਤਾਂ ਉਹਦਾ ਫਾਇਦਾ ਨਹੀਂਗਾ।
ਜੀ, ਫਾਇਦਾ ਨਹੀਂਗਾ।
ਹਾਂਜੀ।
ਤਾਂ ਉਸ ਤੋਂ ਬਾਅਦ ਬਾਈ ਜੀ ਬੁੱਲ ਕਿਵੇਂ ਚੁਣੇ ਜਾਂਦੇ? ਆਪਾਂ ਪਹਿਲਾਂ ਸਾਹਨਾਂ ਵਾਲੇ ਪਾਸੇ, ਆਪਣੇ ਮੋਹਰਾਂ ਵਾਲੇ ਪਾਸੇ ਚੱਲ ਗਏ, ਤਾਂ ਮੋਹਰਾਂ ਵਾਲੇ ਪਾਸੇ ਜਾਈਏ ਤਾਂ ਉਹਨੂੰ ਚੁਣਨ ਦਾ ਇਹਨਾਂ ਦਾ ਕੀ ਪ੍ਰੋਸੈਸ ਰਹਿੰਦਾ ਕਿ ਆ ABC ਦੇ ਪੈਰਾਮੀਟਰ ਤੇ ਵਧੀਆ ਉਤਰੂਗਾ, ਉਹਦੇ ਲਈ ਕੀ ਪੈਰਾਮੀਟਰ ਹੈ ਇਹਨਾਂ ਦੇ?
ਹਾਂਜੀ, ਮੋਹਰ ਵਾਲੇ ਪਾਸੇ ਆ ਜੀ। ਇਹਦਾ ਸੁਖਜਿੰਦਰ ਭਾਜੀ ਸਮਝ ਹੈ ਇੱਕ ਬਰੀਡਿੰਗ ਦੀ।
ਜੀ
ਬਰੀਡਿੰਗ ਦੀ ਸਮਝ ਰੱਖਣ ਵਾਸਤੇ ਮਿਹਨਤ ਕਰਨੀ ਪੈਂਦੀ ਹੈ, ਸਮਾਂ ਗਾਲਣਾ ਪੈਂਦਾ।
ਜੀ
ਰਜੀਵ ਸਰਪੰਚ ਜੀ ਦਾ ਤਕਰੀਬਨ ਤਕਰੀਬਨ ਆਪਾਂ 20-25 ਸਾਲ ਦਾ ਸਮਾਂ ਲਾ ਲਈਏ ਜੋ ਬਰੀਡਿੰਗ ਕਰ ਰਹੇ ਨੇ।
ਜੀ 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 ਜੀ
ਔਰ ਤੁਸੀਂ ਵਾਤਾਵਰਨ ਦੇਖਿਆ ਹੀ ਹੈ, ਇਹ ਬਰੀਡਿੰਗ ਦੇ ਅਨੁਕੂਲ ਵਾਤਾਵਰਨ ਨਹੀਂਗਾ, ਕਿਉਂਕਿ ਹੁਮਸ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਇੱਥੇ।
ਜੀ ਜੀ।
ਆਂਧਰਾ ਪ੍ਰਦੇਸ਼ ਦਾ।
ਆਂਧਰਾ ਪ੍ਰਦੇਸ਼ ਦਾ ਤਾਂ ਉਹਨਾਂ ਦਾ 20-25 ਸਾਲ ਤਜਰਬਾ।
ਜੀ।
2009 ਦੇ ਵਿੱਚ ਉਹ 8 ਕੇ 9 ਚ ਸਭ ਤੋਂ ਪਹਿਲੀ ਮੱਝ ਲੈ ਕੇ ਆਏ ਸੀਗੇ ਜਿਹੜੀ ਕੁੰਗੜ ਵਾਲੀ।
ਜੀ ਜੀ।
ਉਦੋਂ ਤਕਰੀਬਨ 3-4 ਮੱਝਾਂ ਲੈ ਕੇ ਆਏ ਸੀਗੇ।
ਜੀ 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 ਜੀ।
ਤਾਂ ਉਹ ਇੱਕੋ ਹੀ ਗੱਲ ਕਹਿੰਦੇ ਆ ਵੀ ਜਿਹੜੀ ਬਰੀਡਿੰਗ ਵਾਸਤੇ ਮੈਂ ਪਸ਼ੂ ਵਰਤਣਾ ਹੈ, ਉਹ ਪਹਿਲਾਂ ਤਾਂ ਮੈਨੂੰ ਚੰਗਾ ਲੱਗਣਾ ਚਾਹੀਦਾ, ਮੇਰੇ ਪ੍ਰਤੀ ਮੈਂ ਉਹਦੇ ਪ੍ਰਤੀ ਇਮਾਨਦਾਰ ਹੋਣਾ ਚਾਹੀਦਾ ਬਈ ਇਹ ਮੇਰੇ ਘਰੇ ਰੱਖਣ ਯੋਗ ਹੈ, ਵੀ ਮੈਂ ਇਹਦੇ ਤੋਂ ਬਰੀਡਿੰਗ ਕਰ ਸਕਦਾ।
ਜੀ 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 ਜੀ।
ਉਵੇਂ ਉਹ ਕਹਿੰਦੇ ਮੈਂ ਫਾਰਮਰ ਦਾ ਸੋਚਦਾ ਬਈ ਮੈਂ ਜਿਹੜੀ ਚੀਜ਼ ਹੈ ਮੈਂ ਖੁਦ ਖੁਦ ਨੂੰ ਚੀਜ਼ ਦੇ ਰਿਹਾ, ਮੈਂ ਕਿਸੇ ਨੂੰ ਸੇਲ ਨਹੀਂ ਕਰ ਰਿਹਾ, ਕਿਸੇ ਅਦਰ ਪਰਸਨ ਨੂੰ ਨਹੀਂ ਦੇ ਰਿਹਾ।
ਜੀ। ਜੀ।
ਵੀ ਅਗਰ ਦੂਜੇ ਘਰੇ ਜਾ ਰਿਹਾ ਵੀ ਉੱਥੇ ਵੀ ਮੈਂ ਹੀ ਆ।
ਜੀ।
ਤਾਂ ਇਸੇ ਤਰੀਕੇ ਨਾਲ ਉਹ ਚੰਗੇ ਬੁੱਲ ਚੁਣਦੇ ਆ, ਚੰਗੀਆਂ। ਪਹਿਲਾਂ ਤਾਂ ਜ਼ਿਆਦਾ ਉਹਨਾਂ ਮੱਝਾਂ ਲਈਆਂ ਸੀਗੀਆਂ।
ਜੀ।
ਜਦੋਂ ਹਰਿਆਣੇ 'ਚੋਂ ਉਹਨਾਂ ਤਕਰੀਬਨ ਮੱਝਾਂ ਲਈਆਂ ਤਾਂ ਸਭ ਨੂੰ ਪਤਾ ਪੂਰਾ Haryana ਪੰਜਾਬ ਜਾਂਦਾ ਜੀ ਬਈ ਟੌਪ ਦੇ ਪਸ਼ੂ, ਟੌਪ ਦੇ ਐਨੀਮਲ ਜਿਹੜੇ ਖਰੀਦੇ ਉਹਨਾਂ ਨੇ, ਜਿਨ੍ਹਾਂ ਦੀ ਕੂੰਗੜ ਵਾਲੀ ਮੱਝ ਆ ਗਈ, ਰਾਣੀ ਮੱਝ ਆ ਗਈ ਜੀ, ਲక్ష్ਮੀ ਮੱਝ ਆ ਗਈ।
ਜੀ। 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 ਲక్ష్ਮੀ ਮੱਝ ਆ ਗਈ।
ਹੁਣ ਲక్ష్ਮੀ ਮੱਝ ਦਾ ਸਭ ਨੂੰ ਪਤਾ ਵੀ 25 ਲੱਖ ਦੀ ਉਸ ਸਮੇਂ 'ਚ ਖਰੀਦੀ ਸੀਗੀ।
ਜੀ।
ਤਾਂ ਇੱਕ ਹੁੰਦਾ ਪੈਸਾ ਲਾਉਣਾ, ਪੈਸਾ ਲਾ ਕੇ ਚੀਜ਼ ਖਰੀਦਣਾ, ਪਰ ਇੱਕ ਹੁੰਦਾ ਪੈਸਾ ਲਾ ਕੇ ਚੀਜ਼ ਵੀ ਖਰੀਦਣੀ ਹੈ, ਬਰੀਡ ਵੀ ਖਰੀਦਣੀ ਹੈ ਔਰ ਦੁੱਧ ਵੀ ਹੋਣਾ ਚਾਹੀਦਾ ਨਾਲ।
ਜੀ ਜੀ। ਜੀ। ਉਹ ਕਿੱਡੇ ਕਿੱਡੇ ਸਾਹਨ ਖੜੇ ਆ ਜਿਹੜੇ ਖਰੀਦੇ ਆ, ਮਤਲਬ ਲੱਖਾਂ ਰੁਪਈਆ।
ਹਾਂਜੀ, ਦੇਖ ਲਓ ਤੁਸੀਂ ਖਰੀਦਿਆ। ਇਹ ਫਾਰਮ ਤੇ ਪੈਦਾ ਹੋਇਆ ਹੈ, ਖਰੀਦਿਆ ਨਹੀਂਗਾ।
ਜੀ, ਅੱਛਾ, ਇਹ ਤੇ ਪੈਦਾ ਹੋਇਆ।
ਮੈਂ ਤੁਹਾਨੂੰ ਸਾਰਾ ਸਟਾਰਟ ਨੂੰ ਕਰਦਾ।
ਜੀ।
ਹਾਂ, ਇਹ ਚੰਤਨ ਮੁੱਲ ਹੈ ਜੀ।
ਜੀ। ਜੀ।
ਇਹ ਰਾਣੀ ਮੱਝ ਸੀ ਸਾਡੀ ਜਿਹੜੀ ਰਜੀਵ ਜੀ ਹਰਿਆਣਾ ਤੋਂ ਲਿਆਏ ਸੀ।
ਜੀ।
ਇੱਕ ਹੈਪਨ ਹੋ ਗਿਆ ਅੱਜ ਤੋਂ ਥੋੜੇ 15-20 ਦਿਨ ਪਹਿਲਾਂ, ਉਹ ਐਕਸਪਾਇਰ ਹੋ ਗਈ।
ਅੱਛਾ ਜੀ।
18 ਲੱਖ ਦੀ ਮੱਝ ਸੀਗੀ, ਸਿਰਫ 3 ਜਾਂ 4 ਬੱਚੇ ਲਏ ਉਹਦੇ ਤੋਂ।
ਜੀ। ਅੱਛਾ ਜੀ।
ਔਰ ਇਹਦਾ ਸੀਮਨ ਕੀ ਰੇਟ ਦੇ ਰਿਹਾ? Genuine price.
ਅੱਛਾ ਜੀ।
ਇਹਦਾ ਹੀ ਐਸ ਜੇ ਮੰਨ ਲਓ ਉਹ ਇਹਦਾ ਸੀਮਨ ਆਮ ਫਾਰਮਰ ਘਰੇ 250, 300, 400 ਚ ਡਾਕਟਰ AI ਕਰ ਦਿੰਦਾ।
ਅੱਛਾ ਜੀ।
ਚੰਤਨ ਦੀ।
ਚੰਤਨ ਦੀ।
ਹਾਂ।
ਤੇ ਐਵੇਂ ਇਹਨਾਂ ਦਾ ਕ੍ਰਾਈਟੇਰੀਆ ਮਤਲਬ ਇੱਕ ਮਤਲਬ ਸਾਹਨ ਨੂੰ ਖਰੀਦਣ ਦਾ, ਜੇ ਖਰੀਦਦੇ ਵੀ ਆ ਮਾਰਕੀਟ ਚੋਂ, ਤਾਂ ਉਹਦਾ ਪੂਰਾ ਰਿਕਾਰਡ ਦੇਖਣਾ, mother record,
ਹਾਂਜੀ, ਪੂਰਾ record, mother record, ਠੀਕ ਹੈ ਜੀ। ਕਿਉਂਕਿ ਪਹਿਲਾਂ ਰਜੀਵ ਜੀ ਨੇ ਸੀਮਨ ਬੈਂਕ ਦਾ ਨਹੀਂ ਸੋਚਿਆ ਸੀ, ਸਿਰਫ ਮੁਰਾ ਨਾਲ ਪ੍ਰੇਮ ਸੀ ਉਹਨਾਂ ਨੂੰ।
ਜੀ।
ਸਟਾਰਟਿੰਗ ਤੋਂ ਇਹਨਾਂ ਦੇ ਫਾਦਰ ਸਾਹਿਬ ਵੀ ਤਕਰੀਬਨ 200-300 ਗਾਂ ਰੱਖਦੇ ਸੀ ਜਿਹੜੀ ਇੱਧਰ ਦੀ ਬਰੀਡ ਹੈ।
ਜੀ।
ਤਾਂ ਉਹ ਉਹਨਾਂ ਵੱਲ ਵੇਖ ਕੇ ਇਹਨਾਂ ਨੂੰ ਸ਼ੌਂਕ ਜਾਗਿਆ।
ਜੀ।
ਮੇਨ ਇਹ ਰਜੀਵ ਸਰਪੰਚ ਦੀ ਜੋ ਸਟੱਡੀ ਹੈ, ਇੰਗਲੈਂਡ ਦੀ ਸਟੱਡੀ ਹੈ।
ਜੀ।
ਔਰ ਕੋਈ ਇਹਨਾਂ ਦਾ ਉਹ ਨਹੀਂ ਸੀਗਾ, ਇੱਧਰ ਹੈ ਨਹੀਂ ਸੀਗਾ।
ਜੀ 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 ਜੀ।
ਤਾਂ ਜਿਵੇਂ ਉਹਨਾਂ ਨੂੰ ਤਕਰੀਬਨ ਪ੍ਰੇਮ ਸੀਗਾ ਇਸ ਚੀਜ਼ ਵੱਲ।
ਜੀ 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 ਜੀ।
ਤਾਂ
ਜੀ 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 ਜੀ।
ਹਾਂਜੀ, ਪ੍ਰੇਮ ਸੀ ਤਾਂ ਉਹ ਮੱਝਾਂ ਲੈ ਕੇ ਆਏ, ਪਹਿਲਾਂ ਮੱਝਾਂ ਲੈ ਕੇ ਆਏ, ਫਿਰ ਮੰਨ ਲਓ ਮੱਝਾਂ ਤਾਂ ਉਹਨਾਂ ਹਰਿਆਣੇ ਦੀ ਲੈ ਜਾਂਦੀਆਂ, ਕਿਉਂਕਿ ਮੁਰਾ ਦੇ ਵਿੱਚ ਸਭ ਤੋਂ ਟੌਪ ਦੀ ਬਰੀਡ ਹਰਿਆਣਾ 'ਚ ਹੈ।
ਜੀ। ਜੀ। ਜੀ ਜੀ।
ਕਿਉਂਕਿ ਉਹਦਾ ਉਹ ਜਿੱਥੇ ਦੀ ਬਰੀਡ ਹੁੰਦੀ ਹੈ, ਜਿੱਥੇ ਉਹ ਪੈਦਾ ਹੁੰਦੀ ਹੈ, ਅਗਰ ਸਭ ਤੋਂ ਚੰਗੀ ਕੁਆਲਿਟੀ ਲੈਣੀ ਤਾਂ ਆਪਾਂ ਨੂੰ ਉੱਥੋਂ ਮਿਲੂਗੀ।
ਜੀ। ਜੀ। ਤੇ ਇਹ ਮਤਲਬ ਹਰਿਆਣੇ ਚੋਂ, ਪੰਜਾਬ ਚੋਂ ਜਿੱਥੇ ਵੀ ਘੈਂਟ ਚੀਜ਼ ਮਿਲੀ, ਕਿਸੇ ਵੀ ਮੁੱਲ ਮਿਲੀ ਤਾਂ ਲੈ ਆਂਦੀ।
ਪਹਿਲਾਂ ਸਟਾਰਟਿੰਗ 'ਚ ਮੱਝਾਂ ਲੈ ਕੇ ਆਉਂਦੀਆਂ।
ਜੀ।
ਜਦੋਂ ਮੱਝਾਂ ਲੈ ਆਉਂਦੀਆਂ ਫਿਰ ਦੂਜੀ ਉਹਨਾਂ ਨੂੰ ਪ੍ਰੋਬਲਮ ਜਿਹੜੀ ਆਉਂਦੀ ਏ ਉਹ ਹੁੰਦੀ ਏ ਭਾਈ ਇਹਨਾਂ ਦੀ ਬਰੀਡਿੰਗ ਕਰਾਉਣੀ ਏ।
ਜੀ। ਜੀ।
ਫਿਰ ਉਹ ਕੋਈ ਚੰਗੇ ਝੋਟੇ ਜਿਹੜੇ ਚੰਗੀਆਂ ਮਾਵਾਂ ਦੇ ਬੱਚੇ ਸੀਗੇ, Haryana 'ਚ ਘੁੰਮੇ, ਉਹ ਲੈ ਕੇ ਆਂਦੇ। ਉਹਨਾਂ ਚੋਂ ਕਾਫੀ ਚੰਗੇ ਚੰਗੇ, ਜਿਵੇਂ ਅਰਜਨ ਹੈ, ਭੀਮ ਹੈ, ਠੀਕ ਹੈ, ਸੂਰਵੀਰ ਹੈ, ਇਹ ਝੋਟੇ ਉਹਨਾਂ ਆਪਦੀ ਬਰੀਡਿੰਗ ਵਾਸਤੇ ਲੈ ਕੇ ਆਂਦੇ ਸੀ। ਇੱਕ ਪੰਜਾਬ ਦਾ ਹਰਿਆਣੇ ਦਾ ਫੇਮਸ ਬੁੱਲ ਹੋਇਆ ਰਾਕਾ, ਜਿਹਦੀਆਂ ਧੀਆਂ ਫਾਰਮ ਤੇ ਵੀ ਚੰਗੇ ਦੁੱਧ ਤੇ ਰਹੀਆਂ ਨੇ ਔਰ 2012-13 ਵਿੱਚ ਚੈਂਪੀਅਨ ਬਣਿਆ ਸੀ ਉਹ। ਉਸ ਟਾਈਮ ਇਹ ਸਭ ਤੋਂ ਮਸ਼ਹੂਰ ਝੋਟਾ ਹੁੰਦਾ ਸੀ ਖਲੀ ਝੋਟਾ, ਉਹਨੂੰ ਹਰਾ ਕੇ ਉਹ ਚੈਂਪੀਅਨ ਬਣਿਆ ਸੀਗਾ। ਚੈਂਪੀਅਨ ਦੇ ਹੋਣ ਦੇ ਨਾਲ ਨਾਲ ਉਹ ਚੰਗੀ ਮਿਲਕ ਲਾਈਨ, ਬਰੀਡ ਲਾਈਨ ਦਾ ਸੀ।
ਬੱਚੇ ਚੰਗੇ ਪੈਦਾ ਕਰਦਾ ਸੀ ਜੀ।
ਉਸ ਬੁੱਲ ਤੇ ਚਲੋ ਮੈਂ ਵੀਡੀਓ 'ਚ ਦੱਸਣਾ ਨਹੀਂ ਕਿੰਨੇ ਦਾ ਆਇਆ ਕਿੰਨੇ ਦਾ, ਸਿਰਫ ਲੀਜ਼ ਤੇ ਲੈ ਕੇ ਆਂਦਾ 2 ਜਾਂ 3 ਸਾਲਾਂ ਵਾਸਤੇ। ਉਸ ਸਮੇਂ ਉਸ ਬੁੱਲ ਦੀ ਉਨੀ ਕੀਮਤ ਨਹੀਂ ਸੀ, 3 ਗੁਣਾ ਕੀਮਤ ਭਰ ਕੇ ਲੀਜ਼ ਤੇ ਲੈ ਕੇ ਆਂਦਾ। ਔਰ ਉਹ ਬੁੱਲ ਜਦੋਂ ਇੱਥੇ ਆਇਆ ਰੱਕਾ, ਉੱਥੋਂ ਬਰੀਡਿੰਗ ਕੀਤੀ। ਬਰੀਡਿੰਗ ਕਰਕੇ ਮੰਨ ਲਓ ਉਦੋਂ ਤਾਂ ਪਸ਼ੂ ਸੀ ਥੋੜੇ ਇਹਨਾਂ ਕੋਲ। ਬਾਅਦ ਚ ਇਹਨਾਂ ਸੋਚਿਆ ਯਾਰ ਮੈਂ ਇੰਨਾ ਪੈਸਾ ਲਾਇਆ, ਮੈਨੂੰ ਕਿਸ ਤਰ੍ਹਾਂ ਪ੍ਰੀਜ਼ਰਵ ਕਰਾਂ। ਤਾਂ ਪ੍ਰੀਜ਼ਰਵ ਕਰਨ ਦਾ ਸਭ ਤੋਂ ਵਧੀਆ ਤਰੀਕਾ ਸੀ ਸੀਮਨ। ਇਹਨਾਂ ਸੀਮਨ ਬਣਵਾਇਆ। ਹੁਣ ਸੀਮਨ ਬਣਵਾਉਣ ਵਾਸਤੇ ਪਾਸੇ ਜਾਣਾ ਪੈਂਦਾ ਸੀਗਾ। ਹੌਲੀ ਹੌਲੀ ਦਿਮਾਗ 'ਚ ਜਿਵੇਂ ਵਿਚਾਰਾਂ ਆਉਂਦੀਆਂ ਜਾਂਦੀਆਂ ਨੇ, ਇਹਨਾਂ ਸੋਚਿਆ ਕਿਉਂ ਨਾ ਮੈਂ ਬਈ ਸੀਮਨ ਬੈਂਕ ਹੀ ਲਾਵਾਂ ਫਿਰ ਆਪਦੀ, ਵੀ ਮੈਂ ਆਪਦੇ ਬੁੱਲ ਲੈ ਕੇ ਆਪਦੇ ਆਮ ਫਾਰਮਰ ਦਾ ਵੀ ਫਾਇਦਾ ਕਰਾਂ। ਇੱਥੇ ਜਿਹੜੀ ਨਾਰਮਲ ਦੇਸੀ ਬਰੀਡ ਹੈ ਉਹੀ 6 7 8 ਲੀਟਰ ਵਾਲੀ, ਆਪਣੇ ਪੰਜਾਬ ਵਾਲਾ ਮਾਹੌਲ ਹੀ ਹੈ, ਦੇਸੀ ਬਰੀਡ ਹੈ। ਉਹ ਲੈ ਕੇ ਸੀਮਨ ਬੈਂਕ ਲਾ ਲਿਆ। ਸੀਮਨ ਬੈਂਕ ਤੋਂ ਆਮ ਬੰਦੇ ਦੀ ਸੋਚ ਹੁੰਦੀ ਵੀ ਭਾਈ ਮੈਂ ਸੀਮਨ ਬੈਂਕ ਲਾ ਲਿਆ, ਮੈਂ ਪੈਸੇ ਲਾ ਲਏ ਨੇ, ਹੁਣ ਮੈਂ ਮਾਰਜਨ ਵੀ ਕਮਾਵਾਂ। ਪਰ ਉਹ ਸੋਚ ਨਹੀਂ ਰੱਖੀ। ਗਵਰਨਮੈਂਟ ਦਾ ਰੂਲ ਹੈ ਅਗਰ ਤੁਹਾਡਾ ਸੀਮਨ ਬੈਂਕ ਗ੍ਰੇਡਿੰਗ ਨਹੀਂਗਾ, ਗ੍ਰੇਡਡ ਨਹੀਂਗਾ, ਤੁਸੀਂ ਸੀਮਨ ਨਹੀਂ ਸੇਲ ਕਰ ਸਕਦੇ। ਰਜੀਵ ਭਾਈ ਸਾਹਿਬ ਨੇ ਸੇਲ ਕੀਤਾ ਹੀ ਨਹੀਂ। ਇਹਨਾਂ ਦੇ ਫਰੈਂਡ ਸਰਕਲ ਸੀ Haryana 'ਚ, ਉਹ ਇਹਨਾਂ ਤੋਂ ਸੀਮਨ ਲੈ ਗਿਆ, ਪਰ ਇਹਨਾਂ ਸੇਲ ਵਾਸਤੇ ਕਦੀ ਨਹੀਂ ਆਖਿਆ ਤੁਸੀਂ ਸੇਲ ਕਰੋ, ਜਿੰਨੇ ਲਾਉਣਾ ਉਹ ਲਾਈ ਜਾਂਦੇ ਸੀ। ਕਦੀ ਪ੍ਰਚਾਰ ਨਹੀਂ ਕੀਤਾ ਸੀ, ਕਦੀ ਕੁਝ ਨਹੀਂ ਕੀਤਾ ਸੀਗਾ। ਜਦੋਂ ਇਹਨਾਂ ਦਾ ਸੀਮਨ ਬੈਂਕ ਗ੍ਰੇਡਿੰਗ ਹੋ ਗਿਆ, ਉਸ ਤੋਂ ਬਾਅਦ ਸੀਮਨ ਦੀ ਪ੍ਰੋਡਕਸ਼ਨ ਵੱਧ ਕਰਕੇ ਸੇਲ ਦਾ ਸਟਾਰਟ ਕਰਤਾ।
ਫਿਰ ਲੋਕਾਂ ਨੂੰ ਦਿਖਾਉਣਾ ਇੱਕ ਇਹਦੀ ਆਪਾਂ ਗੱਲ ਕਰਦੇ ਕਰਦੇ ਰਹਿ ਗਏ ਸੀ ਵੀ ਆਹ ਜਿਹੜਾ ਬੁੱਲ ਆ, ਇਹਦੀ ਇਹੀ ਆ ਨਾ ਉਹ?
ਫਿਰ ਦਿੱਤਾ। ਹਾਂਜੀ, ਇਹ ਪੰਜਾਬ ਬੁੱਲ ਹੈ ਜੀ। ਮੈਂ ਤੁਹਾਨੂੰ ਇੱਕ ਉਧਰ ਗੱਲ ਕੀਤੀ ਸੀ ਵੀ ਪੈਸਾ ਲਾ ਕੇ ਕੁਆਲਿਟੀ ਦੇਣ ਦਾ ਤਰੀਕਾ ਕੀ ਹੁੰਦਾ। ਇਸ ਵਕਤ ਜਿਹੜਾ ਬੁੱਲ ਖੜਾ ਹੈ ਪੰਜਾਬ ਦਾ ਸਭ ਤੋਂ ਮਹਿੰਗਾ ਬੁੱਲ ਪੈਸੇ ਲਾ ਕੇ ਖਰੀਦਿਆ ਹੋਇਆ। ਇਸ ਬੁੱਲ ਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਸੁਨਵਾ ਵਾਲੀ ਬਲੱਡ ਲਾਈਨ, ਜੇ ਸਰਦਾਰ ਗੁਰਜੰਟ ਸਿੰਘ ਸੁਨਵਾ ਬਸਤੀ ਵਾਲੇ ਆ, ਉਹਨਾਂ ਦੇ ਘਰ ਇਹ ਸੋਭੀ ਮੱਝ ਚੋਂ ਬੱਚਾ ਪੈਦਾ ਹੋਇਆ ਸੀਗਾ ਪੰਜਾਬ ਬੁੱਲ। ਇਸ ਬੁੱਲ ਦੇ ਸਾਨੂੰ ਤਕਰੀਬਨ ਰੋਜ਼ 20 ਤੋਂ 30 ਕਾਲਾਂ ਆਉਂਦੀਆਂ ਵੀ ਇਹਦਾ ਸੀਮਨ ਦਿਓ। ਸਾਲ ਹੋ ਗਿਆ ਬੁੱਲ ਨੂੰ ਇਸ ਸੀਮਨ ਬੈਂਕ ਦੀ ਆਇਆਂ ਨੂੰ। ਸੀਮਨ ਮੰਨ ਰਿਹਾ। ਫਿਰ ਗੱਲ ਕੀਤੀ ਕੁਆਲਿਟੀ ਦੀ, ਰਜੀਵ ਭਾਈ ਸਾਹਿਬ ਕਹਿੰਦੇ ਮੈਂ ਸੈਟੀਸਫਾਈਡ ਨਹੀਂਗਾ, ਮੇਰੇ ਪੈਰਾਮੀਟਰ ਤੇ ਪੂਰਾ ਨਹੀਂ ਉਤਰ ਰਿਹਾ ਜੇ।
ਪੈਰਾਮੀਟਰ ਤੇ ਪੂਰਾ ਨਹੀਂ ਉਤਰ ਰਿਹਾ।
ਜਿੰਨਾ ਚਿਰ ਮੇਰੇ ਪੈਰਾਮੀਟਰ ਤੇ ਪੂਰਾ ਨਹੀਂ ਉਤਰਦਾ, ਮੈਂ ਸੀਮਨ ਨਹੀਂ ਦੇਣਾ, ਨਹੀਂ ਵੇਚਣਾ।
ਵੇਚਣਾ ਨਹੀਂ। ਵਾਹ।
ਪਿੱਛੇ ਜੇ ਇੱਕ ਗਲਤੀ ਹੋ ਗਈ, ਚਲੋ ਮੇਰੇ ਸੁਣ ਚ ਹੋ ਗਈ, ਭਾਈ ਸਾਹਿਬ ਨੇ ਮੈਨੂੰ ਕਹਿਤਾ ਯਾਰ ਮਨਜਿੰਦਰ ਸੀਮਨ ਬਣ ਗਿਆ ਪੰਜਾਬ ਦਾ। ਮੈਂ ਚੱਕੀ ਤੇ ਆਪਣੇ ਪੇਜ ਤੇ ਪੋਸਟ ਪਾ ਦਿੱਤੀ। ਭਾਈ ਸਾਹਿਬ ਨੂੰ ਜਦੋਂ ਗੱਲ ਪਹੁੰਚੀ, ਉਹਨੇ ਮਨਜਿੰਦਰ ਮੈਂ ਸੀਮਨ ਬਣ ਗਿਆ, ਇਹ ਚੈਕਿੰਗ ਨਹੀਂ ਹੋਈ।
ਜਦੋਂ ਮਹੀਨੇ ਵਾਲੀ ਚੈਕਿੰਗ ਕੀਤੀ, ਉਹ ਆਂਦੇ ਮੇਰੇ ਪੈਰਾਮੀਟਰ ਨਹੀਂ ਖਰਾ ਉਤਰਿਆ, ਮੈਂ ਨਹੀਂ ਭੇਜਣਾ।
ਨਹੀਂ ਭੇਜਣਾ।
ਅਜੇ ਤੱਕ ਸਾਨੂੰ ਇਸ ਬੁੱਲ ਦਾ ਸੀਮਨ ਨਹੀਂ ਮਿਲਿਆ।
ਸੀਮਨ ਨਹੀਂ ਮਿਲਿਆ।
ਨਹੀਂ ਮਿਲਿਆ। ਇਹ ਕੁਆਲਿਟੀ ਹੈ, ਪੈਸੇ ਲਾ ਕੇ ਵੀ ਪੈਸਾ ਕਮਾਉਣ ਦਾ ਚੱਕਰ ਨਹੀਂਗਾ, ਕੁਆਲਿਟੀ ਦੇਣ ਦਾ ਚੱਕਰ ਹੈ।
ਵਾਹ ਵਾਹ ਵਾਹ।
ਹਾਂਜੀ।
ਤੇ ਮੈਂ ਨਾ ਤੁਹਾਨੂੰ ਓਵਰਆਲ ਇੱਕ ਵਿਜ਼ਿਟ ਕਰਾਤਾ।
ਹਾਂਜੀ।
ਤੁਹਾਨੂੰ ਮਦਰ ਫਾਰਮ ਵੀ ਇੱਥੇ ਬਣਾਇਆ ਹੋਇਆ ਵੀ ਜਿੱਥੇ ਮਦਰ ਫਾਰਮ ਤੇ ਆਪਣੀਆਂ ਬੱਚੀਆਂ ਪੈਦਾ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਦੁੱਧ ਤੇ ਲਿਆਂਦਾ ਜਾਊਗਾ।
ਹਾਂਜੀ।
ਮਤਲਬ ਜਿਵੇਂ ਇੱਥੋਂ ਇੱਕ ਸੀਮਨ ਜੈਨੂਅਨ ਰੇਟ ਤੇ ਜੈਨੂਅਨ ਸੀਮਨ ਮਿਲਦਾ ਨਾ, ਉਵੇਂ ਹੀ ABC ਵਾਲੇ ਤੁਹਾਨੂੰ ਕਿਸੇ ਵਕਤ ਜੈਨੂਅਨ ਰੇਟ ਤੇ ਕੱਟੀਆਂ ਵੀ ਦਿਆ ਕਰਨਗੇ।
ਆਉਣ ਵਾਲੇ ਸਮੇਂ
ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਮਦਰ ਫਾਰਮ ਆ ਜਿਹੜਾ ਇੱਥੇ ਉਹ ਸਿਰਫ ਮਤਲਬ ਇਸ ਤਰ੍ਹਾਂ ਬਣਾਇਆ ਗਿਆ, ਇੰਨਾ ਵਧੀਆ ਤਰੀਕੇ ਨਾਲ ਡਿਵੈਲਪ ਕੀਤਾ ਗਿਆ। ਉੱਥੇ ਆ ਕੇ ਪ੍ਰੋਜਨੀ ਟੈਸਟਡ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸੀਮਨ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਬਹੁਤ ਸਫਲ ਕੋਸ਼ਿਸ਼ ਕੀਤੀ ਜਾ ਰਹੀ ਆ। ਆਉਣ ਵਾਲੀ ਜਿਹੜੀ ਅਗਲੀ ਵੀਡੀਓ ਆ, ਉਹਦੇ ਵਿੱਚ ਆਪਾਂ ਸਰਪੰਚ ਰਾਜੀਵ ਹੋਣਾ ਨਾਲ ਹੀ ਗੱਲ ਕਰਾਉਂਦੇ ਆ, ਉਹਨਾਂ ਦੇ ਬੁੱਲਾਂ ਤੇ ਵੀ ਗੱਲ ਕਰਾਂਗੇ, ਉਹਨਾਂ ਦੀ ਜ਼ਿੰਦਗੀ ਤੇ ਵੀ ਗੱਲ ਕਰਾਂਗੇ। ਅੱਜ ਵਾਲੀ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਜਿਹੜਾ ਇਹ ਇੰਨੀ ਕੁਆਲਿਟੀ ਦਾ ਸੀਮਨ ਆ, ABC ਸੀਮਨ, ਤਾਂ ABC ਵਾਲਿਆਂ ਦਾ ਸੀਮਨ ਲੈਣ ਲਈ ਤੁਸੀਂ ਬਾਈ ਮਨਜਿੰਦਰ ਹੋਣਾ ਦਾ ਮੈਂ ਨੰਬਰ ਦੇ ਦਿੰਦਾ, ਤੁਹਾਡਾ ਨੰਬਰ ਦੇ ਦੇਣਾ ਹਨਾ?
ਪੰਜਾਬ 'ਚ ਅਸੀਂ ਡਿਸਟ੍ਰੀਬਿਊਟਰ ਮੈਂ ਆ, ਦਸ਼ਮੇਸ਼ ਡੇਰੀ ਔਰ ਗੁਰੂ ਰਾਮਦਾਸ ਸਰਦਾਰ Balraj Singh.
ਠੀਕ ਹੈ ਜੀ।
ਉਹਨਾਂ ਦਾ ਨੰਬਰ ਤੁਸੀਂ ਵੀਡੀਓ ਦੇ ਵਿੱਚ
ਉਹਨਾਂ ਦਾ ਨੰਬਰ ਆ ਜਿਹੜਾ ਉਹ ਮੈਂ ਤੁਹਾਨੂੰ ਚਲਾ ਦੂੰਗਾ, ਤਾਂ ਤੁਸੀਂ ਉਹਦੇ ਤੋਂ ਸੀਮਨ ਦੀ ਮੰਗ ਕਰ ਸਕਦੇ ਆ। ਤੇ ਆਪਾਂ ਡਾਕਟਰ ਸਾਹਿਬ, ਆਪਾਂ ਸਰਪੰਚ ਸਾਹਿਬ ਹੋਣਾ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਅਗਲੀ ਵੀਡੀਓ 'ਚ।